ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਅੱਜ ਤੁਹਾਨੂੰ ਬੁਰਜ ਗਿੱਲ ਦੇ ਵਿੱਚ ਲੈ ਕੇ ਆਇਆ। ਬਾਈ ਬਹੁਤ ਪੁਰਾਣੀਆਂ ਤੇ ਪੁਰਾਤਨ ਚੀਜ਼ਾਂ ਸੰਭਾਲ ਕੇ ਰੱਖੀ ਬੈਠਾ ਏ, ਮਤਲਬ ਵੀ ਬਾ ਕਮਾਲ ਆ, ਕਿਆ ਬਾਤਾਂ ਹੀ ਆ। ਪੁਰਾਣੀਆਂ ਚੀਜ਼ਾਂ ਸਰਪੰਚ ਸਾਹਿਬ ਹੋਣਾਂ ਦੀਆਂ ਸੰਭਾਲ ਕੇ ਰੱਖੀਆਂ ਹੋਈਆਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ?
ਵਧੀਆ, ਠੀਕ ਠਾਕ ਚੱਲਦੇ।
ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਮੰਨ ਲਾ ਚੀਜ਼ਾਂ ਇਕੱਠੀਆਂ ਕਰਦਿਆਂ ਨੂੰ?
ਇਹ ਹੁੰਦਾ ਸ਼ੌਕ ਤਾਂ ਬਚਪਨ ਤੋਂ ਹੀ ਸਾਨੂੰ ਜੀ।
ਜੀ।
ਹੁਣ ਵੈਸੇ ਇੱਥੇ ਜਿਹੜਾ ਸਿਸਟਮ ਬਣਾਇਆ, ਇਹ ਖੇਤ ਆਪਣਾ, ਤੇ ਇਹ ਅਸੀਂ 19 ਦਾ 2019 'ਚ ਸ਼ੁਰੂ ਕੀਤਾ ਵਾ।
ਹਾਂਜੀ। ਮਤਲਬ 2019 ਚ ਸ਼ੁਰੂ ਕੀਤਾ।
ਹਾਂ, ਮਕਾਨ 2019 ਚ ਪਾਇਆ।
ਇਹ ਕੰਪਲੀਟ ਹੋ ਗਿਆ ਜਾਂ ਹਜੇ ਵੀ?
ਹਜੇ ਵੀ ਚੱਲੀ ਜਾਂਦਾ ਜੀ ਕੰਮ ਦਾ।
ਹਜੇ ਵੀ ਚੱਲੀ ਜਾਂਦਾ ਹੈ।
ਹਾਂਜੀ ਹਾਂਜੀ
ਤੇ ਮਾੜਾ ਜਿਹਾ ਆਪ ਮੈਨੂੰ ਦੱਸੋਗੇ ਉੱਠ ਕੇ ਕਿੱਥੋਂ ਕਿੱਥੋਂ ਦੇ ਆਪਾਂ ਕਰੰਸੀ ਲੱਗੀ ਹੋਈ ਹੈ?
ਹਾਂ ਹਾਂਜੀ, ਇਹ 15 ਕੁ ਦੇਸ਼ ਆ ਜੀ ਇਹ।
ਅੱਛਾ, 15 ਦੇਸ਼ ਆ ਜੀ।
ਹਾਂ, ਜਿਵੇਂ ਕੋਈ ਮੈਨੂੰ ਦੇ ਜਾਂਦੇ ਇੱਥੇ, ਜੇਬ ਚੋਂ ਕੱਢ ਕੇ ਦੇ ਜਾਂਦੇ ਲੋਕ।
ਜੀ, ਮਤਲਬ ਤੁਸੀਂ ਉਹ ਆਪਦੀ ਜੇਬ 'ਚ ਨਹੀਂ ਰੱਖਦੇ, ਉਹ ਵੀ ਇੱਥੇ ਹੀ ਆਪਾਂ ਲਾ ਦਿੰਦੇ ਆ, ਦੇਖਣ ਵਾਸਤੇ ਆ।
ਹਾਂ ਹਾਂ, ਉਹ ਇਸੇ ਵਾਸਤੇ ਹੀ ਹੈ ਜੀ, ਦੇਖਣ ਵਾਸਤੇ ਹੀ ਆ ਉਹ। ਹਾਂ, ਉੱਤੇ ਨਾਂ ਵੀ ਲਿਖਿਆ ਹੋਇਆ ਦੇਖੋ ਜੀ। ਹਾਂ, ਵਿਆਹ ਬੰਦੇ ਨੇ ਦਿੱਤਾ ਇਹ, ਆਹ ਬੰਦੇ ਨੇ ਦਿੱਤਾ, ਆਹ ਜਿਹੜੇ ਬੰਦੇ ਨੇ ਦਿੱਤੇ ਆ ਜੀ ਉਹ ਹੈ।
ਹਾਂਜੀ, ਠੀਕ ਹੈ ਜੀ। ਉਹ ਉਹਨਾਂ ਦੇ ਨਾਂ ਹੈ। ਆਹ ਮਤਲਬ ਵੀ ਆਪਣਾ ਪਹਿਲਾਂ ਵਾਲਾ 1 ਰੁਪਈਆ ਆ ਗਿਆ,
ਹਾਂ ਹਾਂ ਹਾਂ, ਇਹ ਪਹਿਲਾਂ ਵਾਲਾ ਜੀ 1966 67 ਦਾ ਜੀ।
ਇਹ 66 67। ਤੇ ਆਹ ਕਿੱਥੋਂ ਦਾ ਜੀ?
ਇਹ ਪਾਕਿਸਤਾਨ ਆ ਜੀ।
ਇਹ ਆ ਸਾਰੇ ਨੋਟ ਪਾਕਿਸਤਾਨ ਦੇ ਆ?
ਹਾਂ ਹਾਂ, ਸੈਂਟਰ ਨਹੀਂ, ਸਾਰੇ ਪਾਕਿਸਤਾਨ ਨਹੀਂ ਜੀ, ਇਹ ਯੂਨਾਈਟਿਡ ਆ ਇਹ।
ਹਾਂਜੀ ਜੀ,
ਇਹ ਨੇਪਾਲ ਦਾ ਆ ਗਿਆ ਦੇਖੋ। ਹਾਂ, ਇਹ ਆਹ ਓਮਾਨ ਦਾ ਆ ਗਿਆ, ਉਹ ਨੇਪਾਲ ਦਾ ਆ ਗਿਆ ਜੀ, ਉਹ ਕੈਨੇਡਾ ਦਾ ਆ ਗਿਆ ਤਾਂ ਵਾਲਾ।
ਹਾਂਜੀ ਹਾਂਜੀ ਹਾਂਜੀ।
ਹਾਂ, ਇੱਧਰਲੇ ਵਿੱਚ ਸ਼੍ਰੀਲੰਕਾ ਦਾ ਜੀ।
ਤੇ ਇੱਧਰਲੇ ਜੀ?
ਆਹ ਸਾਰੇ ਦੇਸ਼ਾਂ ਦੇ ਨਾਲ ਲਿਖਿਆ ਹੋਇਆ ਜੀ।
ਤੇ ਆਪਣਾ ਸਾਰਿਆਂ ਨਾਲੋਂ ਜਿਹੜਾ 100 ਦਾ ਨੋਟ ਪਹਿਲਾਂ ਚੱਲਦਾ ਸੀ ਉਹ ਆਹ ਸੀਗਾ ਜੀ?
ਹਾਂ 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 ਜੀ, ਹਾਂ, ਇਦੋਂ ਵੱਡੇ ਹੁੰਦੇ ਸੀ, ਮਿਲਿਆ ਨਹੀਂ ਜੀ।
ਅੱਛਾ, ਇਦੋਂ ਵੀ ਵੱਡੇ ਹੁੰਦੇ ਸੀ, ਇਸ ਤੋਂ ਵੀ ਵੱਡੇ ਹੁੰਦੇ ਸੀ।
ਹਾਂ, ਇਸ ਤੋਂ ਵੱਡੇ ਹੁੰਦੇ ਸੀ। ਹਾਂਜੀ ਹਾਂਜੀ ਹਾਂਜੀ
ਤੇ ਆਹ ਨੋਟ ਤੁਹਾਨੂੰ ਪਤਾ ਹੀ ਹੈ ਜੀ ਬੰਦ ਹੋ ਚੁੱਕਿਆ 500।
ਹਾਂ, ਬੰਦ ਹੋ ਗਿਆ। ਇੱਕ 2000 ਦੇ ਭਾਲ ਕੇ ਲਾਉਂਦੇ ਆ ਜੀ ਇਹ।
ਹਾਂਜੀ।
ਹਾਂ,
ਤੇ ਆਹ ਬਾਪੂ ਜੀ, ਆਹ ਕੀ ਹੈ ਜੀ?
ਇਹ ਸਾਈਕਲ ਦਾ ਬਿੱਲ ਆ ਜੀ 1957 ਦਾ ਇਹ।
ਤੁਹਾਡੇ ਸਾਈਕਲ ਦਾ?
ਨਹੀਂ, ਕਿਸੇ ਨੇ ਦਿੱਤਾ ਸੀ ਸਾਨੂੰ, ਬਾਈ ਨੇਮ ਕੱਟਿਆ ਵਾ ਜੀ, ਸਾਡੇ ਪਿੰਡ ਦੇ ਹੀ ਆ ਗੱਜਣ ਸਿੰਘ। ਨਹੀਂ ਰਹੇ, ਨਹੀਂ ਰਹੇ ਉਹ।
ਸਾਈਕਲ। ਹਾਂਜੀ, ਗੱਜਣ ਸਿੰਘ ਲਿਖਿਆ ਹੋਇਆ ਜੀ।
ਹਾਂ ਹਾਂਜੀ ਹਾਂਜੀ, ਆਹ ਦੇਖੋ ਜੀ ਸਨ, ਆਹ ਡੇਟ ਦੇਖੋ ਜੀ,
ਹਾਂਜੀ, ਲਿਖਿਆ ਜੀ 17 12 57, 1957 ਦੇ ਵਿੱਚ।
57। ਹਾਂ, 1941 ਰੁਪਏ ਦਾ ਸਾਈਕਲ ਆ ਜੀ।
141 ਰੁਪਏ ਦਾ ਸਾਈਕਲ ਆ। ਉਹ ਸਾਈਕਲ ਹੈਗਾ ਜਾਂ ਉਹ ਵੀ ਨਹੀਂ?
ਹਾਂਜੀ ਹਾਂਜੀ। ਨਹੀਂ ਜੀ। ਹਾਂਜੀ।
ਤੇ ਇੱਧਰਲੇ ਪਾਸੇ ਆਹ ਜੀ, ਇਹ ਜਿਹੜੇ ਸਿੱਕੇ ਆ, ਇਹ ਡੱਬਰੀ ਪੈਸੇ ਕਹਿੰਦੇ।
ਹਾਂ, ਇਹ ਡਬਲੀ ਪੈਸੇ ਕਹਿੰਦੇ ਜੀ ਆਪਾਂ। ਹਾਂ, ਡਬਲੀ ਪੈਸੇ ਆ।
ਇਹ ਕਿੰਨੇ ਕੁ ਟਾਈਮ ਪੁਰਾਣੇ ਆ ਜੀ?
ਇਹ ਆ ਸੰਨ ਲਿਖਿਆ ਹੋਇਆ ਸਾਰਾ, ਦੇਖੋ। ਹਾਂ, ਇਹਦੇ ਉੱਤੇ ਨੋਟਾਂ ਇਹ ਸਾਫ਼ ਕਰਕੇ ਲਾ ਦਿੰਦੇ ਆ, ਗੈਸਾਂ ਨਾਲ ਖਰਾਬ ਹੋ ਜਾਂਦੇ ਇਹ। ਹਾਂ, 1939 ਤੇ ਮਤਲਬ ਕਿ ਬਹੁਤ 100 ਸਾਲ ਤੋਂ ਉੱਪਰ ਵੀ ਹੈਗੇ ਆ ਜੀ।
ਜੀ, ਮਤਲਬ ਕਈ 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 ਵਿੱਚ ਵਿੱਚ 100 100 ਸਾਲ।
ਹਾਂ, ਜਿਵੇਂ 1807 ਆ ਜੀ। ਹਾਂ, 1907।
ਤੇ ਬਾਪੂ ਇੱਕ ਗੱਲ ਹੋਰ ਯਾਰ, ਇਹਦੀ ਆਪਾਂ ਕੋਈ ਫੀਸ ਰੱਖੀ ਹੋਈ ਹੈ?
ਹਾਂਜੀ।
ਮੰਨ ਲਾ ਜੇ ਕੋਈ ਦੇਖਣ ਆਉਂਦਾ ਹੈ
ਨਹੀਂ ਜੀ, ਕੋਈ ਫੀਸ ਨਹੀਂ, ਸ਼ੌਕ ਹੀ ਪਾਲਦੇ ਸੀ ਆਪਦਾ।
ਤੇ ਮੰਨ ਲਾ ਵੀ ਲੋਕਾਂ ਦੇ ਰੂਬ ਰੂਪ ਕਰਦੇ ਆ, ਮੰਨ ਲਾ ਸ਼ੌਂਕ ਪਾਲ ਕੇ
ਹਾਂ ਜੀ, ਲੋਕ, ਹਾਂ ਬਸ ਉਹ ਲੋਕ ਆਉਂਦੇ ਆ ਜੀ, ਦੇਖ ਕੇ ਕੋਈ ਮੂਵੀ ਬਣਾ ਲੈਂਦਾ, ਵਿਆਹ ਵਾਲੇ ਵੀ ਆ ਜਾਂਦੇ ਇੱਥੇ, ਸਾਰਾ ਸਾਰਾ ਦਿਨ ਲਾ ਜਾਂਦੇ ਜੀ।
ਜੀ।
ਹਾਂਜੀ।
ਜੀ, ਕੋਈ ਪੈਸਾ ਨਹੀਂ ਜਾਣੀ ਕਿ।
ਨਾ ਜੀ, ਆਪਦਾ ਤੁਸੀਂ ਖੁਸ਼ੀ ਲਓ ਜਿਹੜੀ ਮਿਲਦੀ ਆ ਲੋਕਾਂ ਨੂੰ।
ਹਾਂ, ਤੇ
ਹਾਂਜੀ, ਇੱਥੇ ਲੋਕਾਂ ਨੂੰ ਅਸੀਂ ਹੱਸਦੇ ਸੁਣਦੇ ਹਾਂ। ਕਿਤੇ ਕਿਤੇ ਇੱਥੇ ਪਾਸੇ ਬੈਠਾ ਹੁੰਦਾ ਮੈਂ, ਨਹੀਂ ਮਤਲਬ ਕਿ ਲੋਕ ਨਾ ਹੁਣ ਹੱਸਣਾ ਭੁੱਲ ਗਏ।
ਹਾਂ ਹਾਂਜੀ, ਹੱਸਣਾ ਭੁੱਲ ਗਏ ਜੀ।
ਹਾਂ, ਉਹ ਫਿਰ ਜਦੋਂ ਖੁੱਲ੍ਹ ਕੇ ਹੱਸਦੇ ਆ, ਉਹਦਾ ਮਨ ਜਿਹਾ ਖੁਸ਼ ਹੁੰਦਾ ਵੀ ਯਾਰ ਕੁਛ ਤਾਂ ਕੁਛ ਮਤਲਬ ਕਿ ਬੰਦਾ ਮਹਿਸੂਸ ਕਰਦਾ।
ਹਾਂ, ਕੀਤਾ ਜੀ। ਹਾਂਜੀ, ਤੇ ਆ ਜਾਓ ਜੀ ਇੱਧਰਲੇ ਪਾਸੇ।
ਇਹਦੇ ਬਾਰੇ ਦੱਸੋ ਜੀ ਮੈਨੂੰ, ਮੈਂ ਇਹ ਤੇ ਪਹਿਲਾਂ ਦੇਖ ਕੇ। ਇਹ ਕੀ ਹੈ ਜੀ?
ਇਹ ਬਰਮਾ ਜੀ।
ਅੱਛਾ ਜੀ, ਬਰਮਾ।
ਹਾਂ, ਇਹ ਪੁਰਾਣੇ ਸਮੇਂ ਦਾ ਨਾ ਕਢਾਈ ਵਾਲਾ ਬਰਮਾ ਜੀ। ਇਹ ਤਿੱਖਾ ਨਹੀਂ ਕੀਤਾ ਵਾ, ਦੇਖੋ ਵਿੱਚੇ ਬੈਲੈਂਸ ਆ ਇਹ।
ਅੱਛਾ, ਮਤਲਬ ਬੈਲੈਂਸ ਵੀ ਆਪ ਹੀ ਕਰ ਲੈਂਦਾ।
ਹਾਂ, ਆਪ ਹੀ ਕਰਦਾ ਜੀ, ਦੇਖੋ ਤਿੱਖਾ।
ਫਿਰ ਆਹ ਜੀ?
ਇਹ ਇੱਕ ਗੇਮ ਹੀ ਆ ਖੇਡਣ ਵਾਲੀ ਜੀ, ਇਹਦੇ ਵਿੱਚ ਝਿਰੀ ਪਾਈ ਹੋਈ ਆ। ਇਹ ਸਾਰੀਆਂ ਗੇਮਾਂ ਹੀ ਆ ਜੀ, ਬਸ ਜਿਵੇਂ ਆਪ ਮਦਾਰੀ ਨਹੀਂ ਹੁੰਦੇ ਆਪਣੇ।
ਹਾਂਜੀ ਹਾਂਜੀ, ਮਤਲਬ ਜਿਹੜੇ ਮਦਾਰੀ।
ਆ ਵੀ ਗੇਮ ਹੀ ਆ ਜੀ, ਆ ਵੀ ਗੇਮ ਹੀ ਆ ਸਾਰੀਆਂ। ਇਹ ਜਦੋਂ ਆਪਾਂ ਮਤਲਬ ਕਿ ਪੁਰਾਣੇ ਸਮੇਂ ਨਾਲ ਗੱਲਾਂ ਕਰਦੇ, ਉਹ ਪੁਰਾਣੇ ਸਮੇਂ ਸੀਗਾ ਜੀ ਸਾਰਾ ਕੁਛ ਇਹ, ਹੁਣ ਬਦਲ ਗਿਆ ਸਾਰਾ ਕੁਛ ਇਹ।
ਹਾਂਜੀ, ਉਹ ਹੁਣ ਬਦਲ ਗਿਆ ਜੀ।
ਹਾਂ ਹਾਂ, ਦੇਖੋ ਜੀ, ਆਹ ਇਸ ਤਰ੍ਹਾਂ ਪਾ ਲਿਆ, ਇਹਨੂੰ ਆਪਾਂ ਕੱਢਣਾ, ਮਤਲਬ ਕਿ ਖੋਲ੍ਹਣਾ ਨਹੀਂ ਕੁਛ ਇਸ ਪਾਸਿਓਂ, ਇਸ ਤਰ੍ਹਾਂ ਕਰਕੇ।
ਹਾਂਜੀ ਹਾਂਜੀ, ਹੁਣ ਮਤਲਬ ਤੁਸੀਂ ਇਹ ਮਤਲਬ ਗੰਢ ਪਾ ਦੋਗੇ, ਸਾਨੂੰ ਤਾਂ ਖੁੱਲਣੀ ਨਹੀਂ ਇਹ, ਪਤਾ ਹੀ ਨਹੀਂ ਲੱਗਣਾ।
ਹਾਂ ਹਾਂ, ਬਸ ਉਹ, ਹਾਂ ਜੀ, ਇਹ ਚੀਜ਼ ਆ, ਬਸ ਇਹ ਗੇਮ ਹੀ ਆ। ਆਹ ਡਾਇਰੀ ਆ ਜੀ ਲੋਕਾਂ ਦੀ, ਆਹ ਜਿਹੜੇ ਲੋਕ ਲਿਖ ਕੇ ਜਾਂਦੇ ਸੀ, ਆਉਂਦੇ ਆ।
ਹਾਂਜੀ ਜੀ, ਉਹਨਾਂ ਦੇ ਨਾਂ ਲਿਖੇ ਹੋਏ ਆ ਵੀ ਕਿਤੋਂ ਦਾ ਜੀ, ਕਿਤੋਂ ਦਾ।
ਹਾਂ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ ਜੀ, ਆਪਦੇ ਚਿੱਤੋਂ। ਹਾਂ,
ਨਾਲ ਦੀ ਨਾਲ ਆ ਪੁਰਾਣੀਆਂ ਕਿਤਾਬਾਂ ਪਈਆਂ ਗਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਇਧਰਲੇ ਪਾਸੇ
ਇਹਦੇ 'ਚ ਇੱਕ ਮੈਂ ਵੀ ਆਪਦਾ ਸ਼ੌਕ ਪੂਰਾ ਕੀਤਾ, ਇਹ ਮੈਂ ਲਿਖੀ ਹੈ ਜੀ
ਠੀਕ ਆ ਜੀ। ਆ ਦੇਖੋ ਜੀ, ਨਾਵਲ ਲਿਖਿਆ ਹੋਇਆ ਸਵਰਨ ਸਿੰਘ ਸ਼ੇਰਗਿੱਲ, ਤੇ ਮਤਲਬ ਵੀ ਲਾਜ਼ਮੀ ਪੜ੍ਹਿਓ ਇਹ ਵੀ, ਤੇ ਦੱਸਿਓ ਪੜ੍ਹ ਕੇ ਕਿੱਦਾਂ ਦਾ ਲੱਗਿਆ।
ਇਹ ਨਾਵਲ ਸ਼ੇਰਗਿੱਲ ਜੀ। ਹਾਂਜੀ ਹਾਂਜੀ
ਤੇ ਇਧਰਲੇ ਪਾਸੇ ਬਾਪੂ ਜੀ ਆਹ ਕਿੱਥੋਂ ਕਿੱਥੋਂ ਦੇ ਆ?
ਹਾਂਜੀ। ਇਹ ਜੀ ਅਸੀਂ ਭਾਂਡਿਆਂ ਨੂੰ ਨਾ ਕਨੈਕਟ ਕੀਤਾ ਵਾ, ਜਿਹੜੇ ਪੁਰਾਣੇ ਵੇਚਦੇ ਆ, ਵੀ ਭਾਈ ਕੋਈ ਪੁਰਾਣੀ ਚੀਜ਼ ਆਉਂਦੇ ਸਾਨੂੰ ਦਿਓ, ਤੇ ਉਹ ਲੋਕ ਸੀ ਮੈਂ ਸਾਨੂੰ ਫੋਨ ਕਰ ਦਿੰਦੇ ਸੀ, ਉਹ ਅਸੀਂ ਮਤਲਬ ਕਿ ਉਹਨਾਂ ਤੋਂ ਲਿਆਉਂਦੇ ਜਾ ਕੇ।
ਹਾਂਜੀ, ਉਹ ਉਹਨਾਂ ਤੋਂ ਲਿਆ ਹੋਣਾ। ਇਹ ਅੰਦਾਜ਼ਾ ਹੈਗਾ ਕਿੰਨਾ ਟਾਈਮ ਹੋਊਗਾ ਪੁਰਾਣਾ?
ਹਾਂ, ਇਹਦਾ ਜੀ ਸਮਾਂ ਲੰਘ ਗਏ ਜੀ, ਇਹਦਾ ਦੇਖਣ ਮਤਲਬ ਕਿ ਬਣਾਉਣ ਵਾਲੇ ਤਾਂ ਮਰ ਗਏ, ਦੇਖਣ ਵਾਲੇ ਮਰ ਗਏ, ਸਾਰਾ ਕੁਛ ਸਿਸਟਮ ਖਰਾਬ ਹੋ ਗਿਆ ਇਹਨਾਂ ਦਾ।
ਆਹ ਕੀ ਆ ਜੀ ਬਾਪੂ ਜੀ?
ਇਹ ਸੰਧੂਰ ਵਾਲੀ ਆ ਜੀ, ਸੰਧੂਰ ਲਾਉਂਦੇ।
ਅੱਛਾ, ਸੰਧੂਰ ਵਾਲੀ ਆ ਮੰਨ ਲਾ।
ਹਾਂਜੀ, ਹਾਂ ਹਾਂ, ਇਹਦੇ ਵਿੱਚ ਉਵੇਂ ਸੰਧੂਰ ਪਿਆ ਜੀ ਉਹ ਇੱਥੇ, ਆ ਦੇਖੋ, ਇਹਦੇ 'ਚ ਤਾਂ ਪਿਆ, ਇਹਦੇ 'ਚ ਹੈ ਨਹੀਂ ਸੰਧੂਰ। ਉਵੇਂ ਤਿਲਕ ਤੁਲਕ ਲਾਉਂਦੇ ਸੀ ਜਾਂ ਹੋਰ ਜੀ। ਆ ਦੇਖੋ।
ਇਹਦੇ 'ਚ ਹੈਗਾ, ਇਹਦੇ 'ਚ ਹੈਗਾ।
ਹਾਂ ਹਾਂ, ਹਾਂਜੀ
ਤੇ ਉਹ ਪਰਲੇ ਪਾਸੇ ਜੱਗ ਪਏ ਆ,
ਹਾਂਜੀ। ਕੁੱਕੜ ਜੱਗ ਆ ਵੀ, ਕੁੱਕੜ ਜੱਗ ਹੈ ਜੀ, ਦੇਖੋ।
ਇਹਨੂੰ ਕੁੱਕੜ ਜੱਗ ਕਹਿੰਦੇ ਆ ਜੀ।
ਹਾਂ ਹਾਂ, ਕੁੱਕੜ ਜੱਗ ਹੈ ਜੀ। ਆਹ ਛੰਨੇ ਆਪਾਂ ਨੌ ਹੀ ਭੁੱਲ ਗਏ ਜੀ ਲੋਕ ਇਹਨਾਂ ਦਾ, ਮਤਲਬ ਕਿਆ ਚੀਜ਼ਾਂ ਦਾ ਨਾ।
ਤੇ ਉਹ ਇਹ ਆਪਾਂ ਵੀਡੀਓ ਜੀ ਆਪਣੇ ਜਿਹੜੇ ਹੋਣ ਵਾਲੇ ਜਵਾਕ ਆ, ਸ਼ੇਅਰ ਕਰਕੇ ਨਾ ਉਹਨਾਂ ਨੂੰ ਲਾਜ਼ਮੀ ਦਿਖਾ ਦਿਓ ਵੀ ਆਪਣੇ ਪੰਜਾਬ 'ਚ ਐਦਾਂ ਦਾ ਕੁਝ ਵੀ ਚੱਲਦਾ ਰਿਹਾ, ਐਦਾਂ ਦੇ ਗਲਾਸ ਵੀ ਚੱਲਦੇ ਰਹੇ ਆ।
ਹਾਂਜੀ, ਹਾਂ ਹਾਂ, ਹਾਂਜੀ। ਹਾਂ, ਆਹ ਬਾਟੀਆਂ ਜੀ, ਅਸੀਂ ਵੱਡੇ ਵੱਡੇ ਬਾਟੀਆਂ ਹੁੰਦੀਆਂ, ਚਾਹ ਪੀਂਦੇ ਰਹੇ ਆਪਣੇ ਬਜ਼ੁਰਗ, ਪਿੱਤਲ ਦੀਆਂ।
ਹਾਂਜੀ, ਪਿੱਤਲ ਦੀਆਂ।
ਇਹ ਗੜਵੀ ਜੀ, ਇਹ ਭੁੱਲ ਗਏ ਹੁਣ ਸਾਰਾ ਕੁਛ।
ਹਾਂਜੀ, ਸਾਰਾ ਕੁਝ ਭੁੱਲ ਗਏ ਜੀ।
ਉਹ ਤੂੰਬਾ ਪਰਲਾ ਜੀ। ਹਾਂਜੀ, ਇਹ ਟਿਫਨ ਆ ਜੀ।
ਤੇ ਬਾਪੂ ਜੀ ਆਹ ਇਹ ਟਿਫਨ ਆ।
ਹਾਂ, ਜਦੋਂ ਕਿਤੇ ਰੇਲਵੇ ਮਹਿਕਮੇ ਗੱਡੀ ਗੁੱਡੀ ਚੱਲੀ ਆ ਜੀ, ਉਹ ਕਰਮਚਾਰੀਆਂ ਦਾ ਉਹ ਸਮੇਂ ਦਾ ਇਹ ਕੁਝ। ਹਾਂਜੀ ਹਾਂ ਹਾਂ, ਹਾਂਜੀ ਹਾਂਜੀ ਹਾਂਜੀ
ਇਹਨੂੰ ਵੀ ਕਾਫੀ ਮੰਨ ਲਾ ਵੀ ਪੁਰਾਣਾ ਹੋ ਗਿਆ ਹੈਗਾ। ਤੇ ਇਧਰਲੇ ਪਾਸੇ ਜਿਵੇਂ ਆਪਾਂ ਹੁਣ ਚੱਲੇ ਹੋਇਆ ਮਾਡਲ ਕੱਦੂਕਾਸ਼ ਆ, ਇਹ ਪੁਰਾਣਾ ਹੈ,
ਹਾਂਜੀ ਹਾਂਜੀ। ਇਹ ਕੱਦੂਕਸ ਹੈ। ਹਾਂਜੀ, ਪੁਰਾਣਾ। ਇਹ ਲੈਂਪ ਅਸੀਂ ਪੜ੍ਹਦੇ ਹਾਂ, ਲੋਕ ਕੋਈ ਮਿਲ ਕੇ ਇਹ ਵੀ ਦੇ ਗਏ ਸਾਨੂੰ ਕੋਈ।
ਇਹ ਵੀ ਦੇ ਗਿਆ ਸੀ। ਆਹ ਕੀ ਹੈ ਜੀ?
ਇਹ ਵੀ ਸੁਰਮੇਦਾਨੀ ਹੈ ਜੀ।
ਅੱਛਾ, ਸੁਰਮੇਦਾਨੀ। ਤੇ ਬਾਪੂ ਜੀ ਆਹ?
ਹਾਂਜੀ ਹਾਂਜੀ। ਇਹ ਸੈਂਟ ਸੁੰਟ ਛਿੜਕਣ ਵਾਸਤੇ ਹੁੰਦਾ ਸੀ ਜੀ। ਹਾਂ, ਇਹ 'ਚ ਪਾ ਕੇ ਨਾ ਸੈਂਟਰ ਖੋਲ ਕੇ, ਇਹ ਜਦੋਂ ਆਪਣੇ ਹੈ ਨਹੀਂ ਸੀ ਬੋਤਲਾਂ ਬਾਤਲਾਂ ਜਾਂ ਉਹ ਸਮੇਂ ਦੇ ਜੀ ਇਹ।
ਹਾਂਜੀ। ਹਾਂਜੀ, ਉਹ ਸਮਿਆਂ ਨੇ ਜੀ।
ਹਾਂ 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 ਹਾਂ
ਆਹ ਦੇਖੋ, ਪਹਿਲਾਂ ਵੀ ਮੰਨ ਲਾ ਵੀ ਕੱਪੜੇ ਟੰਗਣ ਨੂੰ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਰਹੀਆਂ।
ਹਾਂ, ਇਹ ਕੋਈ ਮਹਿਲਾਂ ਮੁੱਲਾਂ ਚੋਂ, ਕੋਈ ਵੱਡੇ ਵੱਡੇ ਬਿਲਡਿੰਗਾਂ ਚੋਂ ਆਇਆ ਹੋਇਆ ਜੀ, ਬੰਗਲਾ ਬੰਗਲਿਆਂ ਚੋਂ ਹੈਂ, ਢਹਿ ਢੂ ਕੇ ਬਸ ਐ ਰੁਲਕ ਫੁਲਕ ਕੇ ਸਮੇਂ ਨਾਲ ਬਦਲਦਾ ਰਹਿੰਦਾ ਹਰ ਕੁਝ।
ਹਾਂਜੀ। ਆਹਾ ਜੀ, ਇਹ ਕੰਜ ਹੈ, ਕੰਜ ਹੈ, ਸੱਪ ਦੀ ਕੰਜ ਆ।
ਇਹ ਕੰਜ ਆ ਜੀ। ਹਾਂ ਹਾਂ, ਸੱਪ ਦੀ ਕੰਜ ਆ ਜੀ।
ਮਤਲਬ ਪਿੰਡਾਂ ਵਾਲੇ ਜਵਾਕਾਂ ਨੂੰ ਤਾਂ ਪਤਾ ਹੋਏ ਤੇ ਸ਼ਹਿਰਾਂ ਵਾਲੇ ਜਵਾਕਾਂ ਨੂੰ ਵੀ ਇਹਨਾਂ ਦਾ ਨਹੀਂ ਪਤਾ ਹੈਗਾ ਗਾ।
ਹਾਂਜੀ ਹਾਂਜੀ। ਹਾਂ, ਇਹ ਸ਼ੀਸ਼ੇ ਦੇਖੋ ਕਿੰਨੇ ਸੋਹਣੇ, ਕਿੰਨੀ ਚਿੱਤਰਕਾਰੀ ਕੀਤੀ ਹੋਈ ਹੈ।
ਬਾ ਕਮਾਲ ਕੀਤਾ ਪਿਆ ਜੀ ਕੰਮ।
ਹਾਂ, ਇਹ ਛੋਟਾ ਹੁੱਕਾ ਜੀ।
ਇਹ ਛੋਟਾ ਹੁੱਕਾ ਹੈ।
ਹਾਂਜੀ।
ਆਮ ਤੁਸੀਂ ਰਾਜਸਥਾਨ ਵੱਡੇ ਦੇਖਿਆ, ਪਰ ਇੱਥੇ ਛੋਟਾ ਹੁੱਕਾ ਰੱਖਿਆ ਵਾ।
ਹਾਂ ਹਾਂ, ਹਾਂਜੀ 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 ਹਾਂਜੀ।
ਆ ਬਾਪੂ ਜੀ, ਆਹ ਦੱਸੋ ਜੀ ਕੀ ਹੈ ਇਹ? ਆਹ ਹਾਲ ਇਹਨੂੰ ਕੀ ਕਹਿੰਦੇ ਆ?
ਇਹਨੂੰ ਬਾਬਾ ਪ੍ਰਤਾਪਾ ਕਹਿੰਦੇ ਜੀ।
ਇਹਦਾ ਬਾਬਾ ਪ੍ਰਤਾਪਾ ਕਹਿੰਦੇ ਆ, ਤੇ ਇਹਦਾ ਕੰਮ ਕੀ ਆ ਜੀ?
ਹਾਂਜੀ ਹਾਂਜੀ। ਇਹ ਇੱਕ ਹੈ ਜਿਹਾ ਬੈਲੈਂਸ ਆ ਜੀ, ਇਹ ਡਿੱਗਦਾ ਨਹੀਂ।
ਮਤਲਬ ਇੱਕ ਵਾਰੀ ਖੜਾ ਕਰ ਦਈਏ।
ਹਾਂ, ਇਹ ਨਾ ਇੱਕ ਵਧੀਆ ਬਣਾਇਆ ਵਾ ਸੀ ਮੇਰਾ, ਕੋਈ ਯਾਰ ਮਿੱਤਰ ਆ ਗਿਆ ਰੌਂਤੇ ਤੋਂ, ਉਹ ਕਹਿੰਦਾ ਮੈਨੂੰ ਦੇ, ਉਹ ਲੈ ਗਿਆ ਉਹ।
ਹਾਂਜੀ।
ਇਹ ਹੁਣ ਤਿਆਰ ਕਰੀ ਜਾਂਦੇ ਅਸੀਂ। ਇਹ ਥੋੜਾ ਅਧੂਰਾ ਹਜੇ, ਗਲ ਗੋਲ ਲਾਉਣਾ ਰਹਿੰਦਾ ਇਹਦਾ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਚੀਜ਼ ਬਹੁਤ ਵਧੀਆ, ਮਤਲਬ ਕਿ ਇਹ ਖੁਸ਼ ਹੀ ਰਹਿੰਦਾ ਹਰ ਵਕਤ।
ਹਾਂ, ਮਤਲਬ ਡਿੱਗਣਾ ਨਹੀਂ ਇਹਨੇ, ਜਿਵੇਂ ਮਰਜ਼ੀ ਘਗਾਈ ਚੱਲੇ।
ਨਾ ਜੀ ਨਾ ਨਾ। ਹਾਂਜੀ ਹਾਂਜੀ ਹਾਂਜੀ
ਤੇ ਇਧਰਲੇ ਪਾਸੇ ਆਹ ਦੇ ਨਲਕਾ ਵੀ ਪੁਰਾਣਾ।
ਹਾਂਜੀ, ਨਾਲ ਚੱਲਦਾ ਜੀ ਗੇੜੋ।
ਇਹ ਚੱਲਦਾ ਤਾਂ ਹੈ ਨਹੀਂ ਜੀ, ਇਹਨੂੰ ਕੁੱਤਾ ਨਲਕਾ ਕਹਿੰਦੇ ਸੀ।
ਹਾਂਜੀ, ਚੱਲਦਾ ਜੀ, ਖੂਹ ਚੋਂ ਪਾਇਆ ਹੋਈ ਪਾਈਪ।
ਅੱਛਾ, ਖੂਹ ਚ ਪਾਈ ਹੋਈ ਹੈ ਪੈਪ, ਚੱਲਦਾ ਕੀਤਾ ਹੋਇਆ।
ਹਾਂਜੀ, ਪਾਈਪ ਪਾਈ ਹੋਈ, ਚੱਲਦਾ ਜੀ, ਚੱਲਦਾ ਕੀਤਾ ਵਾ। ਹਾਂਜੀ, ਉਧਰੋਂ ਪਾਈ ਹੋਈ।
ਤੇ ਆਜੋ ਜੀ, ਆਹ ਮਸ਼ੀਨ ਲੱਗੀ ਹੋਈ ਹੈ ਇਧਰਲੇ ਪਾਸੇ।
ਇਹ ਹਾਰੇ ਜੀ, ਸਾਡੇ ਦੁੱਧ ਤੱਤਾ ਕਰਦੇ ਰਹੇ ਅਸੀਂ।
ਹਾਂਜੀ
ਹੈਂ, ਦੁੱਧ ਉਬਾਲਣ ਉਬਲਣਾ ਧਰ ਦੇਣਾ, ਪੱਕਾ ਦੁੱਧ ਕਹਿੰਦੇ ਸੀ, ਕੱਚਾ ਦੁੱਧ ਪੱਕਾ ਕਾੜਨੀਆਂ, ਉਹ ਚੀਜ਼ ਆ ਜੀ ਸਾਡੇ ਘਰ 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 ਹੁੰਦੇ ਸੀ ਇਹ।
ਹਾਂਜੀ ਹਾਂਜੀ। ਇਹ ਪਹਿਲਾਂ ਘਰ ਘਰ ਹੁੰਦੇ ਸੀਗੇ ਜੀ, ਹੁਣ ਹਾਂਜੀ, ਹੁਣ ਪੈਕਟਾਂ 'ਚ ਆ ਗਿਆ ਜੀ।
ਹੁਣ ਤਾਂ ਪੈਕਟਾਂ 'ਚ ਆਇਆ ਕਰੂ ਦੁੱਧ ਜੀ ਹੁਣ ਤਾਂ। ਹਾਂ, ਇਹ ਆਹ ਘੁਮਿਆਰਾ ਮਤਲਬ ਕਿ ਆਹ ਭਾਂਡੇ ਬਣਾਉਣ ਵਾਲਾ ਜੀ ਚੱਕ ਜਿਹੜੇ ਬਣਾ
ਅੱਛਾ, ਇਹਦੇ 'ਚ ਉਹ ਪਹਿਲਾਂ ਹੁਣ ਸੌਣ ਵਾਲਿਆਂ ਨੇ ਥੱਲੇ ਮੋਟਰਾਂ ਲਾ ਲਈਆਂ, ਪਹਿਲਾਂ ਇੱਥੇ ਡੰਡਾ ਵਸਾ ਕੇ ਉਹਨੂੰ ਗੇੜਾ ਦਿੰਦੇ ਸੀਗੇ, ਫੇਰ ਮੰਨ ਲਾ ਵੀ ਫੇਰ ਭਾਂਡੇ ਬਣਦੇ ਸੀਗੇ।
ਹੁਣ ਵਾਲੇ ਮੋਟਰਾਂ ਲਾ ਲਈਆਂ ਜੀ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਉੱਤੇ ਭਾਂਡੇ ਬਣਾ। ਹਾਂਜੀ ਹਾਂ, ਇਹ ਮਸ਼ੀਨ ਆ ਗਈ ਜੀ। ਹੈਂ, 1932 33 'ਚ ਆਈ ਸੀ ਇਹ।
ਇਹ ਪੱਠੇ ਕੁਤਰਨ ਵਾਲੀ ਮਸ਼ੀਨ ਆ।
ਇਹ 32 33 ਜੀ, 32 33 ਦੇ ਕਰੀਬ ਆਈਆਂ ਸੀ ਜੀ ਇਹ।
ਇਹ 1900 ਵੱਡੇ ਚੱਕਰ ਵਾਲੀਆਂ।
ਹਾਂ, ਚਾਲੂ ਹਾਲਤ 'ਚ ਕੀਤੀ ਵੀ ਹੈ ਜੀ। ਹੁਣ ਇਹ ਵੀ ਖਤਮ ਹੋ ਗਿਆ ਜੀ ਨਾ।
ਖਤ
ਇਹ ਜਿਮ ਸੀ ਜੀ ਕਿਸਮ ਦਾ ਇਹ।
ਇਹ ਜਿਮ ਸੀਗਾ ਜੀ, ਜਿਮ।
ਹਾਂ ਹਾਂ ਹਾਂ, ਬਿਲਕੁਲ।
ਸਾਈਕਲ ਖਤਮ ਹੁੰਦੇ ਜਾਂਦੇ ਆ ਜੀ।
ਹਾਂਜੀ ਹਾਂਜੀ।
ਇਹ
ਇਹ ਲਿਆ ਵਾ ਸਾਡਾ ਜੰਡ ਜੀ, ਸਾਡੇ ਪਿੰਡ ਇੱਕ ਪੁਰਾਣਾ ਜੰਡ ਆ, ਪਿੰਡ ਵੱਜਣ ਤੋਂ ਪਹਿਲਾਂ ਦਾ, ਉਹਦਾ ਬੀਜ ਲਿਆ ਕੇ ਲਿਆਇਆ ਇਹ।
ਬਾਬਾ। ਹਾਂਜੀ, ਬਾਬਾ ਹੋ ਗਿਆ ਜੀ।
ਹਾਂਜੀ, ਪੂਰਾ ਹੋ ਗਿਆ, ਜਵਾਨ ਹੋ ਗਿਆ।
ਨਹੀਂ, ਆਮ ਹੁੰਦੇ ਨਹੀਂ ਗੇ ਹੁਣ, ਜਵਾਨ ਹੋ ਗਏ।
ਹਾਂਜੀ ਹਾਂਜੀ, ਹੋ ਗਿਆ, ਜਵਾਨ ਹੋ ਗਿਆ ਜੀ।
ਚੱਲ ਚੰਗਾ ਜੀ, ਇਹ ਕੰਮ ਵੀ ਵਧੀਆ।
ਹਾਂ, ਉਹਦਾ ਜੀਨ ਆ ਜੀ, ਉਹਦਾ ਜੀਨ ਆ।
ਹਾਂ ਜੀ। ਤੇ ਬਾਪੂ ਜੀ, ਆਹ ਗੱਡਾ
ਹਾਂਜੀ, ਇਹ ਗੱਡਾ 1940 ਦਾ ਬਣਿਆ ਹੋਇਆ ਜੀ।
1940 ਦਾ ਬਣਿਆ ਵਾ।
ਇਹ ਰਾਮਪੁਰ ਫੂਲ ਤੋਂ?
ਹਾਂਜੀ, ਫੂਲ ਦੇ ਨੇ ਜੀ ਬੰਦਾ ਇਹ। ਜੰਗ ਸਿੰਘ ਸੁਰਤਾ ਸਿੰਘ ਪਿੰਡ ਫੂਲ ਪੱਤੀ ਜੈਦ ਨੇ ਇਹ ਭੈਰੂ ਦਾ ਬਣਾਇਆ ਸੀ, 1940 ਚ ਬਣਿਆ ਵਾ ਜੀ।
1940 ਦਾ ਗੱਡਾ ਬਣਿਆ ਵਾ।
ਹਾਂਜੀ ਹਾਂਜੀ, ਹੈਗੇ 85 ਸਾਲ ਹੋ ਗਏ ਜੀ।
85 ਸਾਲ ਹੋ ਗਏ?
ਹਾਂਜੀ ਹਾਂਜੀ
85 ਸਾਲ ਹੋ ਗਏ। ਤੇ ਬਾਪੂ ਉਹ ਤਾਂ ਉੱਪਰ ਉਹ ਜਿਹੜੀਆਂ ਆਪਣੀਆਂ ਲੱਗੀਆਂ ਹੋਈਆਂ
ਉਹ ਅਸੀਂ ਵੈਸੇ ਸਾਰੇ ਚੀਜ਼ਾਂ ਲਿਖ ਕੇ ਲਿਆਇਆ ਹੋਇਆ ਜੀ, ਵੀ ਅਸੀਂ ਨਹੀਂ ਹੁੰਦੇ ਜਾਂ ਬੰਦਾ ਪੜ੍ਹ ਲੈਂਦਾ।
ਪੜ੍ਹ ਲੈਂਦਾ ਜੀ, ਪੜ੍ਹ ਲੈਂਦਾ।
ਹਾਂ, ਜੇ ਕਿਸੇ ਨੂੰ ਟਾਈਮ ਆ ਜ਼ਰੂਰ ਪੜ੍ਹਦਾ, ਜੇ ਇਹਨੂੰ ਸ਼ੌਕ ਨਹੀਂ ਕੋਈ ਬੰਦਾ ਆਹ ਜ਼ਮਾਨੇ 'ਚ ਉਹ ਨਹੀਂ ਪੜ੍ਹਿਆ ਜਾਂਦਾ, ਉਹ ਤੋਂ ਫਿਰ ਭੱਜਦਾ ਅਗਲਾ।
ਹਾਂ, ਆਹ ਕੀ ਹੈ ਜੀ?
ਇਹ ਜੀ ਜਦੋਂ ਆਪਣੇ ਬੱਸਾਂ ਗੱਡੀਆਂ ਕੁਛ ਨਹੀਂ, ਸਵਾਰੀਆਂ ਨਹੀਂ ਸੀ, ਉਦੋਂ ਉੱਠਦੇ ਇੱਕ ਬੰਦਾ ਬੈਠ ਕੇ ਧਰ ਕੇ ਇਹਨੂੰ ਪਾਖੜਾ ਬੋਲਦੇ ਸੀ ਇਹਨੂੰ।
ਹਾਂਜੀ, ਪਾਖੜਾ ਬੋਲਦੇ ਜੀ।
ਹਾਂ, ਇੱਕ ਪਾਖੜਾ, ਇੱਕ ਸਵਾਰੀ ਬੈਠਣਾ, ਜਦੋਂ ਉੱਠ ਤੇ ਚੜ੍ਹਦੇ ਵੀ ਡਿੱਗੀ ਨਾ, ਇਹ ਬੰਨ ਚੜ੍ਹ ਜਾਂਦਾ ਸੀ, ਉੱਤੇ ਬਹਿ ਜਾਂਦਾ ਸੀ ਬੰਦਾ ਦੇ।
ਹਾਂਜੀ, ਉਹ ਉੱਤੇ ਬਹਿ ਜਾਂਦੇ ਸੀ। ਤੇ ਬਾਪੂ ਜੀ ਆਹ ਕੀ ਹੈ ਜੀ?
ਹਾਂਜੀ ਹਾਂਜੀ। ਇਹ ਮੋਗਰਾ ਜੀ, ਮੋਗਰਾ ਬੋਲਦੇ ਆ। ਇਹ ਜਿਹੜੇ ਮਰਾਸੀ ਸਿੱਖ ਸਾਡੇ ਪਿੰਡਾਂ 'ਚ ਕੰਮ ਕਰਦੇ ਸੀ ਨਾ ਜੋੜੀ ਜੁੱਤੀ ਦਾ, ਉਹ ਜੁੱਤੀ ਸਿਉਣ ਵੇਲੇ ਕੰਮ ਦਿੰਦਾ ਸੀ ਜੀ ਇਹ।
ਹਾਂਜੀ ਹਾਂਜੀ, ਉਹ ਜੁੱਤੀ ਸਿਉਣ ਦੇ ਕੰਮ ਦਿੰਦੇ ਸੀ।
ਹਾਂ, ਕੁੱਟ ਕੇ। ਹਾਂ, ਇਹ ਕੋਲ ਦੇ ਗਿਆ ਜੀ।
ਤੇ ਆਹ ਬਾਪੂ ਜੀ
ਇਹ ਆ ਪੱਟੀਆਂ ਬਣਾਉਣ ਦੇ ਗੱਡਿਆਂ ਵਾਸਤੇ। ਹਾਂ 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 ਹਾਂ, ਦੇਖੋ ਕਿੱਡੇ ਮੋਟੇ ਨਰੋਏ ਸੰਦਾ ਜੀ।
ਵੱਡੀਆਂ ਜਿਹੜੀਆਂ ਮੰਨ ਲਾ ਵੀ ਆਹ ਪੱਟੀਆਂ ਬਣਦੀਆਂ ਰਹੀਆਂ। ਤੇ ਬਾਪੂ ਜੀ ਆਹ ਕੀ ਹੈ ਜੀ?
ਇਹ ਨਾ ਕੋਈ ਧਰ ਗਿਆ ਇੱਥੇ।
ਹਾਂਜੀ
ਇਹ ਬਘਿਆੜੀ ਬੋਲਦੇ ਆ ਜੀ, ਜਿਹੜੇ ਕਈ ਪਸ਼ੂ ਨਾ ਚੁੰਘਦੇ ਹੁੰਦੇ ਆ ਆਪਦੀ ਆਪ ਵੀ ਚੁੰਘ ਜਾਂਦੇ ਆ ਆਪ।
ਹਾਂਜੀ ਹਾਂਜੀ,
ਇਹ ਉਹ ਮੂਹਰੇ ਨੱਕ ਦੇ ਪਾਉਂਦੇ ਆ, ਉਹ ਜਦੋਂ ਚੁੰਘਦੇ ਆ ਵੱਜਦੀ ਆ ਇਹ।
ਪਿੰਡੇ ਦੇ ਵਿੱਚ ਖੋਦਦੀ ਆ ਥਣਾ ਕੋਲ, ਫਿਰ ਆਹ ਹਟ ਜਾਂਦਾ, ਮੰਨ ਲਾ ਫਿਰ ਹਟ ਜਾਂਦੇ ਆ।
ਹਾਂ ਹਾਂ ਹਾਂ, ਆਪ ਦੀ ਆਪ ਪਸ਼ੂ ਚੁੰਘ ਜਾਂਦੇ ਆਪਦੇ। ਹਾਂ ਹਾਂ, ਫਿਰ ਹਟ ਜਾਂਦੇ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਕੋਈ ਨਾ ਇੱਧਰ ਆ ਜਾਓ।
ਕੁਲਦੀਪ ਇੱਧਰ ਦੀ ਆ ਜਾ ਪੁੱਤ। ਤੇ ਆਹ ਕਾਠੀ ਕਿਹਦੀ ਹੈ ਜੀ?
ਇਹ ਕਾਠੀ ਉੱਠਦੀ ਹੈ ਜੀ, ਇਹ ਦੋ ਸਵਾਰੀਆਂ ਦੀ ਆ ਗਈ ਟੌਰੀ ਕਾਠੀ ਮੁਕਤਸਰ ਦੀ।
ਇਹ ਮੰਨ ਲਾ ਵੀ ਮੁਕਤਸਰ ਦੀ ਟੌਰੀ ਕਾਠੀ ਆ ਉੱਠ ਦੀ।
ਹਾਂ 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 ਹਾਂ, ਜਿਹਨੂੰ ਉਦੋਂ ਮੁਕਤਸਰ, ਹਾਂ, ਉੱਠ ਬੋਤੇ ਤੇ ਜੀ।
ਹਾਂਜੀ,
80-90 ਸਾਲ ਪਹਿਲਾਂ ਦੀ ਹੈ ਜੀ।
ਇਹ ਵੀ 80-90 ਸਾਲ ਪਹਿਲਾਂ
ਜਦੋਂ ਕੋਈ ਸੜਕ ਨਹੀਂ ਸੀ ਇੱਥੇ, ਕੋਈ ਕਿਸੇ ਕਿਸਮ ਦਾ ਵਾਹਨ ਨਹੀਂ ਸੀ, ਬਸ ਆਪਣੇ ਕੋਲੇ ਊਠ ਜਾਂ ਘੋੜੇ ਹੁੰਦੇ ਸੀ। ਇਹ ਤਗੜੇ ਕੰਮ ਬਜ਼ੁਰਗ ਬੰਦੇ, ਵਧੀਆ ਬੰਦੇ ਸੀ ਕੋਈ ਤਗੜੇ ਖਾਨਦਾਨੀ, ਉਹਨਾਂ ਕੋਲੇ ਘੋੜੇ ਘੋੜੀਆਂ ਹੁੰਦੀਆਂ ਸੀ।
ਜੀ। ਹਾਂਜੀ ਹਾਂਜੀ, ਘੋੜੇ ਹੁੰਦੇ ਸੀ।
ਜਿਹੜੇ ਦੂਜੇ ਛੋਟੇ ਸੀ ਜੀ, ਉਹਨਾਂ ਕੋਲੇ ਸਮਝ ਲਓ ਵੀ ਆਹ ਹੁੰਦਾ ਸੀਗਾ ਊਠ ਵਗੈਰਾ।
ਹਾਂਜੀ ਹਾਂ। ਤੇ ਆਹ ਆਪਣੀ ਹੈਗੀ ਜੀ ਪੰਜਾਲੀ, ਹੈ ਨਾ ਜੀ?
ਪੰਜਾਲੀ, ਹਾਂਜੀ ਪੰਜਾਲੀ।
ਇਹ ਪੰਜਾਲੀ ਆ ਗਈ ਜੀ।
ਹਾਂ, ਨਾੜ ਨਾੜ ਆ ਪੰਜਾਲੀ ਆ ਜੀ, ਇਹ ਨਾੜ ਆਈ ਇਹ।
ਤੇ ਆਹ ਬਾਪੂ ਜੀ ਕੀ ਹੈ ਜੀ?
ਇਹ ਨਾੜ ਰੱਸਾ ਵੱਟਿਆ ਚੰਮ ਦਾ ਜੀ ਇਹ।
ਇਹ ਚੰਮ ਦਾ ਰੱਸਾ ਹੈ।
ਹਾਂ, ਇਹਦੇ ਵਿੱਚ ਪਾ ਕੇ ਆਹ ਕਿੱਲੀਆਂ ਇਹਨਾਂ ਵਿੱਚ ਪਾ ਕੇ ਹਲਾਂ ਦੇ ਜੀ, ਇਹਨਾਂ ਮੋਰੀਆਂ ਇਹਨਾਂ 'ਚ, ਫਿਰ ਹਲ ਖਿੱਚਦੇ ਸੀ ਜੀ ਇਹ।
ਹਾਂਜੀ, ਫੇਰ ਹਲ ਖਿੱਚਦੇ ਸੀ।
ਹਾਂ,
ਤੇ ਇੱਧਰ ਲੱਗ ਗਈ ਆ ਜੀ ਆਹ,
ਇਹ ਬਿੰਡੀ ਜੀ, ਇਹਨੂੰ ਆਪਾਂ ਟੋਚਨ ਪਾ ਦਿੰਦੇ ਹਾਂ, ਜਦੋਂ ਗੱਡਾ ਅੜ ਜਾਂਦਾ ਹੈ ਮਤਲਬ ਕਿ ਰੇਤੇ 'ਚ, ਉਦੋਂ ਸੜਕਾਂ ਤਾਂ ਹੈ ਨਹੀਂ ਸੀਗੀਆਂ ਹੈਂ, ਮੂਹਰੇ ਫਿਰ ਉੱਠ ਨੂੰ ਪਾ ਦਿੰਦੇ ਜੀ ਇਹ।
ਮਤਲਬ ਵੀ ਇਹ।
ਤੰਗ ਥੱਲੇ ਉੱਠ ਦੇ ਕੱਸਿਆ ਹੁੰਦਾ ਸੀ। ਇਹ ਰੱਸੇ ਵੱਟਣ ਵਾਲਾ ਜੀ ਢੇਰਾ।
ਆਹਾ ਜੀ,
ਹਾਂ, ਇਸ ਕਰਕੇ ਰੌ ਰੱਖੇ 9 ਵਜ ਜਾਣ ਜੀ ਬੰਦੇ ਇਹਨਾਂ ਦੇ।
ਹਾਂਜੀ, ਆਹਾ ਜੀ।
ਇਹ ਮਤਲਬ ਕਿ ਇਹ ਹੈਗੀ ਆ ਜੀ, ਜੇ ਆਹ ਇਹ ਹੈਗੀ ਆ ਗੱਡੀ ਜਦੋਂ ਚਲਾਉਣੀ ਆ ਉਹਦੀ ਘੋੜੀ ਵੱਜਦੀ ਹੈ, ਇਹ ਗੱਡੀ ਵਾਲੀ ਘੋੜੀ।
ਹਾਂਜੀ,
ਆਹਾ, ਜਿਹੜੀ ਇਹ ਘੋੜੀਆਂ, ਇਹ ਹਲ ਵਾਲੀਆਂ ਘੋੜੀਆਂ ਜੀ।
ਇਹ ਹਲ ਵਾਲੀਆਂ ਘੋੜੀਆਂ।
ਹਾਂ, ਆਹ ਦੇਖੋ, ਆਹ ਉੱਤੇ ਸਾਫ਼ ਕਲੀਅਰ ਹੁੰਦਾ, ਦੇਖੋ ਆਹ ਖਿੱਚਿਆ ਫਲ ਆ ਜੁੜਿਆ ਵਾ ਇੱਥੇ ਆ।
ਹਾਂਜੀ
ਇਹ ਫੋਟੋ ਖਿੱਚੀ ਸੀ ਜੀ ਇਹ। ਆਹ ਬੰਦਾ ਬਹੁਤਾ ਫਿਰਦਾ ਮਗਰ ਰਹਿਣੇ ਦੇ।
ਹਾਂਜੀ, ਇਹ ਮੰਨ ਲਾ ਵੀ ਇੱਕ ਜਣਾ ਹਲ ਬਾਹ ਲੈਂਦਾ ਸੀ
ਹਾਂ ਹਾਂ, ਆਹ ਡੰਡਾ ਮਗਰ, ਇਹ ਘੋੜੀ ਇੱਥੇ ਹੁੰਦੀ ਸੀ ਜੀ, ਵੀ ਖੁੱਬੇ ਨਾ ਇਹ ਸਰਸਾ ਨਾ ਵਿੱਚ ਖੁੱਬੇ।
ਜੀ, ਖੁੱਬੇ ਨਾ, ਮੰਨ ਲਾ ਵੀ ਰੱਸਿਆਂ ਨਾ ਖੁੱਬੇ।
ਹਾਂਜੀ,
ਤੇ ਆਹ ਤੁਹਾਨੂੰ ਪਤਾ ਹੀ ਹੈ ਜੀ, ਇਹ ਹਲ ਆ।
ਹਾਂ, ਇਹ ਕਾਠ ਦਾ ਹਲ ਜੀ, ਜਦੋਂ ਕਿਤੇ ਸ਼ੁਰੂਆਤ ਕੀਤੀ ਹੈ ਖੇਤੀ ਆਪਣੇ ਬਜ਼ੁਰਗਾਂ ਨੇ, ਉਹ ਸ਼ੁਰੂ ਤੋਂ ਬਸ ਇਹ ਮਿਸਤਰੀ ਬਣਾਉਂਦੇ ਹੁੰਦੇ ਸੀ ਆਪਣੇ, ਲੱਕੜ ਘੜ ਕੇ, ਲੱਕੜ ਦਾ ਹੀ ਬੋਲ ਦਿੰਦੇ ਇਹਨੂੰ, ਕਾਠ ਦਾ ਹੀ ਬੋਲ ਦਿੰਦੇ ਇਹਨੂੰ ਹਲ।
ਹਾਂਜੀ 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 ਜੀ। ਤੇ
ਸ਼ੁਰੂਆਤ ਆਪਣੇ ਇੱਥੋਂ ਹੋਈ ਵੀ ਹੈ ਜੀ।
ਠੀਕ ਹੈ ਜੀ। ਤੇ ਮੂਹਰਲੇ ਪਾਸੇ ਆਹ ਲੋਹੇ ਦਾ ਲਾ ਦਿੰਦਾ ਸੀ ਵੀ ਫਾਲਾ ਲਾ ਦਿੰਦੇ ਸੀ ਵੀ ਲੱਕੜ ਮਗਰੋਂ ਘਸੇ ਨਾ ਜਾਵੇ,
ਇਹ ਫਲ, ਹਾਂ ਫਾਲਾ ਜੀ, ਹਾਂ ਘਸੇ ਨਾ ਜੀ। ਬਾਕੀ ਇਹ ਸਖਤ ਚੀਜ਼ ਨੂੰ ਕਰ ਵਿੱਚੋਂ ਖੁੱਭਦਾ ਸੀ ਜੀ। ਹਾਂ ਹਾਂਜੀ ਹਾਂ, ਇਹ ਹਾਂ ਉਹ ਤੰਗਲੀ ਆ ਗਈ ਜੀ ਪਰਲੀ ਉਹ।
ਖੋਬਦਾ ਰਹਿੰਦਾ ਸੀ। ਆਹ ਤੰਗਲੀਆਂ ਪਈਆਂ ਆਈਆਂ, ਇਹ ਉਹ ਆਹ ਤੰਗਲੀ ਆ, ਇਹ ਵੀ ਮੰਨ ਲਾ ਵੀ ਇਹ ਲੱਕੜ ਤੋਂ ਕੋਈ ਬਣੀ ਹੋਈ ਆ, ਲੱਕੜ ਦੇ।
ਹਾਂ ਹਾਂ ਹਾਂ, ਲੱਕੜ ਦੀ ਹੈ ਸਾਰੀ ਜੀ। ਇਹ ਹੈਗੇ ਜੱਫੇ ਜੀ, ਇਹ ਭੁੱਲ ਗਏ।
ਇਹ ਕੀ ਕੰਮ ਆਉਂਦੇ ਸੀਗੇ ਜੀ?
ਆਹ ਦੇਖੋ ਛਟੀਆਂ, ਕੰਡੇਦਾਰ ਝਾੜੀਆਂ ਲੱਦਣ ਅਤੇ ਖੇਤ ਦੀ ਬਾੜ ਕਰਨ ਵਾਸਤੇ ਕੰਮ ਹੁੰਦੇ ਸੀ ਜੀ ਇਹ, ਇਕੱਠਾ ਕਰਕੇ।
ਮਤਲਬ ਵੀ ਦੂਰੋਂ ਐ ਇਕੱਠੀਆਂ ਕਰਕੇ ਰੱਖਣ ਵਾਸਤੇ
ਹਾਂ ਹਾਂਜੀ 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 ਹਾਂਜੀ। ਇਹ ਸਲੰਗ, ਇਹ ਹੁਣ ਵੀ ਹੈਗਾ ਜੀ, ਕੰਮ ਕਰਦੇ ਆ ਵੀ ਕੋਈ ਚੀਜ਼ ਚੱਕਣੀ ਆ, ਛਟੀਆਂ ਚੱਕਣੀਆਂ, ਗੱਡੇ ਲੱਦਣੀਆਂ ਇਹ ਟਰਾਲੇ।
ਚੱਕਣੀ ਆ ਮੰਨ ਲਾ। ਹਾਂਜੀ, ਜਿਵੇਂ ਆਪਾਂ ਸਰੋਂ ਚੱਕ ਕੇ ਗਾਂਹ ਪਛਾਂ ਕਰਨੀ ਆ ਜੀ।
ਹਾਂ ਹਾਂਜੀ, ਇਹ ਜੱਫੇ ਆ ਗਏ ਜੀ, ਇਹਨਾਂ ਨੂੰ ਦੋ ਡੰਗੇ ਵੀ ਕਹਿੰਦੇ ਆ, ਮਤਲਬ ਕਿ ਭਰੀਆਂ ਲੈ ਕੇ ਜਾਣੇ ਆਪਾਂ ਕਿਤੇ ਛਟੀਆਂ ਵਗੈਰਾ।
ਹਾਂਜੀ, ਐਂ ਉਹਦੇ ਇਹਦੇ ਨਾਲ ਜ਼ਿਆਦਾ ਚੱਕੀ ਜਾਂਦੇ ਆ, ਜ਼ਿਆਦਾ ਚੱਕੀ ਜਾਂਦੇ।
ਹਾਂ ਹਾਂ, ਬਾਕੀ ਹਾਂ ਮੰਡਲੀ ਵਗੈਰਾ ਪੱਟਣੀ ਹੁੰਦੀ ਹੈ।
ਤੇ ਬਾਪੂ ਜੀ ਆਹ ਕੀ ਆ ਗਿਆ ਜੀ?
ਇਹ ਪੰਜੂਲੀ ਆ ਗਈ ਜੀ, ਹੁਣ ਨਹੀਂ ਕਿਤੇ ਵੀ ਨਹੀਂ ਮਿਲਣੀ ਇਹ ਤਾਂ।
ਅੱਛਾ,
ਹਾਂ, ਕਿਉਂ ਇਹ ਜਦੋਂ ਨਵਾਂ ਬੱਚਾ ਚਾਲੂ ਕੱਢਦੇ ਨਾ, ਹਲੀ ਜੋੜਦੇ ਵੀ ਆਪਾਂ ਨੂੰ ਮਤਲਬ ਕਿ ਬਲਦ ਬਣਾਵਾਂਗੇ ਹਲ ਜੋੜਨ ਵਾਸਤੇ, ਇਹ ਉਹ ਪੰਜਾਲੀ ਦੇ ਨਾਲ ਕੱਸ ਲੈਂਦੇ ਇਹਨੂੰ, ਇੱਥੇ ਇਧਰਲੇ ਪਾਸੇ ਜੋੜ ਲੈਂਦੇ, ਉਹ ਤੁਰ ਤੁਰ ਫਿਰ ਕੇ ਉਹ ਸਿੱਖ ਜਾਂਦਾ।
ਹਾਂਜੀ ਹਾਂਜੀ। ਜੀ। ਮਤਲਬ ਵੀ ਦੋਨੇ ਜਣੇ ਤੁਰੇ ਜਾਂਦੇ ਨੇ, ਸਿੱਖ ਜਾਂਦਾ ਜੀ, ਤੁਰਨਾ ਸਿੱਖ ਜਾਂਦਾ।
ਹਾਂ ਨਵਾਂ, ਹਾਂ ਤੁਰਨਾ ਸਿੱਖਦਾ, ਫਿਰ ਹੌਲੀ ਹੌਲੀ ਹਲ ਜੋੜਦੇ ਇਹਨੂੰ।
ਹਾਂ, ਹਾਲ ਜੋੜਦੇ ਸੀ।
ਹਾਂ, ਇਹ ਖੋਪੇ ਜੀ ਹਲਟ, ਜਦੋਂ ਹਲਟ ਤੇ ਲਾਉਂਦਾ ਉੱਠ ਵੀ ਆਸੇ ਪਾਸੇ ਨਾ ਦੇਖਣ, ਜਾਂ ਘਲਾੜੇ ਦੇ, ਹਾਂ ਹਾਂ, ਜਾਂ ਘਲਾੜੇ ਦੇ ਹਲ।
ਆਹਾ ਜੀ। ਹਾਂਜੀ, ਮਤਲਬ ਅੱਖਾਂ ਤੇ ਐਂ ਲਾ ਦਿੰਦੇ ਆ।
ਇਹ ਸਾਡੇ ਦਾਜ ਵਗੈਰਾ ਚ ਲੈ ਕੇ ਆਉਂਦੇ ਸੀ ਜੀ ਸਾਡੇ ਦਾਦੀਆਂ ਨਾਨੀਆਂ, ਉਹ ਮਤਲਬ ਕਿ ਖੇਤੀ ਸਿਸਟਮ ਹੀ ਆਪਣੇ ਪਸ਼ੂਆਂ ਦਾ ਸੀ ਸਾਰਾ।
ਹੂੰ।
ਤੇ ਇਹ ਜਿਹੜੀ ਆ ਜੀ ਘੋੜੀ, ਇਹ ਘੋੜੀ ਦਾ ਨਿਓਲ, ਜਿਵੇਂ ਹੁਣ ਲੋਕ ਚੋਰੀਆਂ ਕਰ ਲੈਂਦੇ ਗੱਡੀਆਂ, ਉਦੋਂ ਘੋੜੇ ਉੱਠ ਚੋਰੀਆਂ ਕਰ ਲੈਂਦੇ ਸੀ, ਹੈਂ ਚੋਰੀ ਕਰਨ ਵਾਲੇ।
ਹਾਂਜੀ ਜੀ।
ਇਹ ਫਿਰ ਇਹ ਸ਼ਾਮ ਨੂੰ ਲਾ ਕੇ ਪੈਂਦੇ ਜੀ, ਕਿਉਂ ਘਰ ਘਰ ਬਾਹਰ ਬੂਰ ਤਾਂ ਸਿੱਧੇ ਹੁੰਦੇ ਸੀ।
ਲੱਗਦੇ ਨਹੀਂ ਹੁੰਦੇ, ਲੱਗਦੇ ਨਹੀਂ।
ਹਾਂਜੀ ਹਾਂਜੀ
ਮਤਲਬ ਇਹ ਜਿੰਦਾ ਲਾ ਦਿੰਦੇ ਸੀਗੇ।
ਹਾਂ, ਜੰਦਾ ਲਾਉਂਦੇ, ਜੇ ਕੋਈ ਚੋਰੀ ਵੀ ਕਰਦਾ ਇਹ ਨਿਕਲਦਾ ਨਹੀਂ ਸੀ ਪੈਰ ਚ, ਉਹਨਾਂ ਕੀ ਤੁਰਦਾ ਸੀ ਉੱਠ।
ਅੱਛਾ, ਉਹਨਾਂ ਕੀ ਤੁਰਦਾ ਸੀ, ਬਾਹਲਾ ਤੁਰਿਆ ਨਹੀਂ ਜਾਂਦਾ, ਬਾਹਲਾ ਤੁਰਿਆ ਨਹੀਂ ਜਾਂਦਾ।
ਹਾਂ ਹਾਂ, ਬਾਹਲਾ ਤੁਰਿਆ ਨਹੀਂ ਸੀ ਜਾਂਦਾ। ਹਾਂ, ਇਹਨੇ ਫਿਰ ਨੇੜੇ ਮਗਰ ਮਗਰ ਪੈ ਕੇ ਭਾਲ ਲੈਂਦੇ।
ਮਗਰ ਮੁਗਰ। ਆਹਾ ਜੀ।
ਹਾਂਜੀ, ਇਹ ਸਬਰ ਕੱਤਾ ਜੀ, ਇਹ ਜਦੋਂ ਆਪਾਂ ਕੱਚੇ ਪੈੜਾ ਹੁੰਦਾ ਨਾ, ਕੱਚੇ ਪੈੜਾ, ਉਹਨਾਂ ਦੇ ਦਾਣੇ ਇਕੱਠੇ ਕਰਦੇ ਜੀ ਕੱਢ ਕੇ, ਉਹਦੇ ਵਾਸਤੇ ਹੈ ਜੀ।
ਹਾਂਜੀ, ਉਹਦੇ ਵਾਸਤੇ।
ਹਾਂ, ਸਬਰ ਕੱਤਾ।
ਆਹ ਜੀ ਬਾਪੂ ਜੀ, ਇਹ ਉੱਠਦਾ ਏ, ਆਹ ਘੋੜੇ ਦਾ।
ਇਹ ਉਹ ਨਿਓਲ ਆ ਗਈ ਉੱਠ ਦਾ, ਇਹ ਘੋੜੀ ਦਾ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਘੋੜੀ ਦਾ, ਆਹ ਉੱਠਦਾ ਏ।
ਇਹ ਉੱਠਦਾ। ਹਾਂਜੀ ਹਾਂ, ਇਹ ਢੀਂਡੇ ਆ ਗਈ, ਜਦੋਂ ਆਪਾਂ ਭਰੀਆਂ ਬੰਨ੍ਹਦੇ ਸੀ, ਭਰੀਆਂ ਬੰਨ੍ਹ ਬੰਨ੍ਹ ਲਾਂਗਾ ਇਕੱਠਾ ਕਰਦੇ ਜੀ, ਹੌਲੀ ਹੌਲੀ ਮਨੁੱਖ ਤਰੱਕੀ ਕਰ ਗਿਆ ਫਿਰ।
ਤੇ ਆਹ ਜੀ। ਜੀ। ਹੂੰ। ਆ ਇਹ ਚ ਬੜਾ ਜਿਹਾ ਮੈਨੂੰ ਲੱਗਿਆ ਪਿਆ ਝਾਫਾ ਜਿਹਾ ਵਸਾਇਆ ਵਾ, ਇਹ ਕੀ ਹੈ ਜੀ?
ਹਾਂ, ਇਹ ਫਲਾ ਜੀ, ਫਲਾ, ਇਹਦੇ ਨਾਲ ਦਾਣੇ ਕੱਢਦੇ ਰਹੇ ਜੀ ਇਹਦੇ ਨਾਲ।
ਇਹ ਕੀ ਕੰਮ ਆਉਂਦਾ ਸੀਗੇ? ਅੱਛਾ,
1960 ਤੋਂ ਬਾਅਦ ਖਤਮ ਹੋ ਗਿਆ ਇਹ ਆਪਣੇ।
1960 ਤੋਂ ਬਾਅਦ ਚ ਖਤਮ ਹੋ ਗਿਆ।
ਹਾਂਜੀ ਹਾਂਜੀ
ਉਦੋਂ ਪਹਿਲਾਂ ਆਪਾਂ ਇਹਨਾਂ ਦੇ ਨਾਲ ਦਾਣੇ ਕੱਢਦੇ ਰਹੇ।
ਹਾਂ, ਉਦੋਂ ਪਹਿਲਾਂ ਕੁੱਟ ਕੱਟ ਕੇ ਕੱਢਦੇ ਸੀ।
ਅੱਛਾ, ਉਦੋਂ ਪਹਿਲਾਂ ਕੁੱਟ ਕੇ ਕੱਢਦੇ ਸੀਗੇ।
ਹਾਂ, ਫਿਰ ਢੇਰ ਲਾ ਲੈਣਾ ਜੀ, ਗੱਡਿਆਂ ਗੰਡੇ ਚੱਲੇ ਆ, ਗੱਡਿਆਂ ਤੋਂ ਬਾਅਦ ਢੇਰ ਲਾ ਕੇ ਲਾਂਗੇ ਦਾ, ਜਿਵੇਂ ਹੁਣ ਗਰਮੀ ਪੈਂਦੀ ਹੈ, ਗਰਮੀ ਪੈਂਦੀ, ਖਿਲਾਰ ਲੈਂਦੇ ਜੀ ਉਹਨੂੰ।
ਹੂੰ ਹੂੰ।
ਫਿਰ ਇੱਥੇ ਬਲਦ ਜਾਂ ਉੱਠ ਜੋੜ ਕੇ ਉਹਨੂੰ ਘੜੀਸੀ ਫਿਰਦੇ, ਇਹ ਕੰਡੇ ਪਾੜੀ ਜਾਂਦੇ ਉਹਨੂੰ, ਲਾਂਗੇ ਨੂੰ, ਦਾਣੇ ਨੂੰ।
ਦਾਣਿਆਂ ਨਾ, ਹਾਂਜੀ।
ਹਾਂ, ਉਹਨੂੰ ਫੇਰ ਪੱਟ ਲੈਂਦੇ, ਫੇਰ ਫੇਰਦੇ ਉੱਤੋਂ ਦੀ। ਬਹੁਤ ਔਖਾ ਕੰਮ ਸੀ ਜੀ।
ਬਹੁਤ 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 ਜ਼ਿਆਦਾ।
ਹਾਂ, ਪੈਰੀ ਬੋਲਦੇ ਸੀ ਉਹਨੂੰ, ਪੈਰੀ ਦੇ ਵਿੱਚੋਂ 20 ਕੁ ਮਣ ਦਾਣੇ ਇੱਕ ਪੈਰੀ ਚੋਂ ਨਿਕਲਦੇ ਹੁੰਦੇ ਸੀ।
ਹਾਂ, ਆਹ ਤਾਂ ਮੈਨੂੰ ਲੱਗਦਾ ਕਿ ਤੂੰ ਫਿਲਮਾਂ ਫੁਲਮਾਂ ਚੋਂ ਲੈ ਕੇ ਆਇਆ ਲੱਗਦਾ।
ਹਾਂਜੀ, ਇਹ ਟੋਕੇ ਆਪਣੇ ਨਹੀਂ, ਇਹ ਜਦੋਂ ਮਸ਼ੀਨ ਨਹੀਂ ਸੀ 1932 33 ਚ ਆਈ ਸੀ ਪਹਿਲਾਂ ਆਪਣੇ ਕੁਤਰੇ ਵਾਲੀ, ਇਹ ਲੋਕ ਇਹਨਾਂ, ਹਾਂ ਹਾਂ ਹਾਂ, ਇਹ ਘਰ ਘਰ ਦੀ ਕੱਖ ਇਹਨਾਂ ਨੇ ਕੁਤਰਦੇ ਰਹੇ।
ਹਾਂਜੀ ਹਾਂਜੀ, ਉਦੋਂ ਪਹਿਲਾਂ ਐ ਰੱਖ ਕੇ ਇਦਾਂ ਪੱਠੇ। ਅੱਛਾ, ਮਤਲਬ ਐਂ ਹੱਥ 'ਚ ਰੱਖ ਲੈਣਾ, ਐਂ ਗਾਂਹ ਕਰੀ ਜਾਣਾ।
ਹਾਂ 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 ਹਾਂ, ਮਸ਼ੀਨ ਮਗਰੋਂ ਆਈ ਹੈ ਜੀ ਇਹ।
ਮਸ਼ੀਨ ਮਗਰੋਂ ਆਈ ਹੈ ਮਸ਼ੀਨ।
ਹਾਂ, ਇਹ ਇਹਦਾ ਕੰਮ ਦਿੰਦੇ ਰਹੇ ਜੀ, ਫਿਰ ਕਮਾਦ ਵੀ ਵੱਢਦੇ ਰਹੇ ਇਹਨਾਂ ਨਾਲ ਆਪਾਂ।
ਠੀਕ ਹੈ ਜੀ। ਆ ਦੋਨੇ ਮਤਲਬ ਨਲਕੇ ਦੀਆਂ ਡੰਡੀਆਂ, ਇਹ ਨਲਕੇ ਦੀਆਂ ਡੰਡੀਆਂ ਪਈਆਂ ਗਈਆਂ।
ਇਹ ਨਲਕੇ ਦੇ ਡੰਡੀਆਂ ਜੀ ਇਹ। ਹਾਂ ਹਾਂ, ਹਾਂਜੀ ਹਾਂਜੀ
ਆਹ ਪਏ ਹੈਗੇ ਆ ਸੱਲ ਮਾਰਨ ਵਾਲੇ।
ਹਾਂ, ਇਹ ਸੱਲ ਮਾਰਨ ਵਾਲਾ ਗੁੜ ਭੰਨਣੇ ਜੀ ਆਹ।
ਅੱਛਾ ਜੀ, ਇਹਨਾਂ ਨਾਲ ਗੁੜ ਬਣਦੇ ਰਹੇ ਆ ਵੀ ਮੂਹਰੋਂ ਤਿੱਖਾ ਵੀ ਆਉਂਦਾ ਖਬੋ ਕੇ ਤੇ ਉੱਤੋਂ ਐ ਆਪਾਂ ਮਾਰ ਜੀ।
ਹਾਂ, ਗੁੜ ਭੰਨ, ਹਾਂ ਹਾਂ ਹਾਂ, ਉਹ ਤੋਂ ਹਾਂ ਗੁੜ ਦੀਆਂ ਭੇਲੀਆਂ ਹੁੰਦੀਆਂ 5-5 ਕਿਲੋ ਦੀਆਂ ਜੀ, ਜਦੋਂ ਆਪਾਂ ਗੁੜ ਆਮ ਸੀ ਇੱਥੇ।
ਜੀ,
ਹਾਂ, ਭੇਲੀਆਂ ਦੇ ਵਿੱਚ ਐ ਖੋਹ ਕੇ ਉਹਨਾਂ ਛੋਟੇ ਛੋਟੇ ਕਰ ਲੈਣੇ ਜੀ, ਗੁੜ ਭੰਨਣਾ ਬੋਲਦੇ ਇਹਨੂੰ।
ਛੋਟੇ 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 ਕਰ ਲੈਂਦੇ।
ਹਾਂਜੀ ਹਾਂਜੀ, ਇਹ ਘੋਟਾ ਜੀ ਨਿੰਮ ਦਾ, ਇਹ ਮੂਲੀ ਆ ਜਿਹੜੇ ਅਸੀਂ ਬੱਕਲੀਆਂ ਕੁੱਟ ਕੇ ਨਾ ਛੋਲੇ, ਹੁਣ ਤਾਂ ਆਪਾਂ ਨੂੰ ਬੰਦਿਆਂ ਨੂੰ ਮਿਲਦੇ, ਉਦੋਂ ਛੋਲੇ ਭਿਉਂ ਲੈਣੇ ਬੱਕਲ ਉਹ 'ਚ ਧਰ ਦੇਣੇ ਹਾਰਿਆਂ 'ਚ, ਜਾਂ ਉਦੋਂ ਬਾਅਦ ਕੁੱਟ ਕੇ ਫਿਰ ਉਖਲੀ 'ਚ ਫਿਰ ਪਸ਼ੂਆਂ ਨੂੰ ਪਾਉਂਦੇ ਜੀ।
ਆਹ ਨਿੰਮ ਦੇ ਜੀ। ਹਾਂਜੀ। ਹੂੰ, ਫੇਰ ਪਸ਼ੂਆਂ ਨੂੰ ਪਾਉਂਦੇ ਸੀਗੇ।
ਹਾਂ,
ਤੇ ਆਹ ਕਿੰਨਾ ਟਾਈਮ ਪੁਰਾਣੀ ਦਾਤੀ ਹੈ ਜੀ?
ਇਹ ਦਾਤੀ ਜੀ ਭੋਜੋਵਾਲ ਦੀ ਦਾਤੀ ਆ, ਮਸ਼ਹੂਰ ਦਾਤੀ ਜੀ, ਭੋਜੋਵਾਲ ਪਿੰਡ ਆ, ਭੋਜੋਵਾਲ।
ਕਿੱਥੋਂ ਦੀ ਜੀ? ਭੋਚੋਵਾਲ ਪਿੰਡ।
ਹਾਂ,
ਇਹਦੀ ਤਾਂ ਮੂਹਰੇ ਆਰੀ ਹੈ ਹੀ ਨਹੀਂ ਲੱਗੀ।
ਸੰਗਰੂਰ ਜਿਹੜੇ ਆਰੀ ਨਹੀਂ ਹੁੰਦੀ ਇਹਦੇ, ਇਹੀ ਤਿੱਖੀ ਕਰਦੇ ਹੁੰਦੇ ਜੀ, ਆਰੀ ਹੁੰਦੀ ਮਿਸਤਰੀ ਆ, ਦੇਖੋ ਇੰਨੀ ਤਿੱਖੀ ਨਹੀਂ ਆ ਇਹ ਭੋਜੋਵਾਲ ਦੀ ਦਾਤੀ ਜੀ। ਇਹ ਵਿੱਚੋਂ ਕੱਢੀ ਹੋਈ ਹੈ, ਦੇਖੋ ਹੱਥਾਂ ਕਿੰਨੀ ਮਿਹਨਤ ਕੀਤੀ, ਅੱਡ ਨਹੀਂ ਲਾਇਆ ਹੋਇਆ ਹੈ।
ਹਾਂ, ਮਤਲਬ ਵੀ ਇੱਥੋਂ ਅੱਡ ਨਹੀਂ ਕੀਤਾ ਹੋਇਆ, ਵਿੱਚੋਂ ਹੀ ਨਾਲ ਘੁੰਗਰੂ ਵੀ ਲਾਇਆ ਵਾ, ਐ ਵੀ ਦਿਲ ਲੱਗਿਆ ਰਵੇ ਹਨਾ।
ਹਾਂ ਹਾਂ, ਕਿੰਨੀ ਲੱਕੜ ਮਿਹਨਤ ਕੀਤੀ ਹੈ ਜੀ ਵਿੱਚੋਂ। ਹਾਂ ਜੀ, ਘੁੰਗਰੂ ਲਾਇਆ ਜੀ। ਹਾਂ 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 ਹਾਂ, ਦਾਤੀ ਨੂੰ ਲਵਾ ਦੇ ਘੁੰਗਰੂ, ਸਾਡੀ ਵੱਢੂਗੇ ਬਰਾਬਰ ਤੇਰੇ।
ਹੂੰ, ਹਾਂ, ਇਹ ਕਿੰਨਾ ਕੁ ਟਾਈਮ ਪੁਰਾਣੀ ਹੋਊ ਜੀ?
ਉਹ ਸਮੇਂ ਦੀਆਂ ਗੱਲਾਂ ਜੀ ਇਹ। ਇਹ ਹੋਊਗੀ 60-70 ਸਾਲ ਤਾਂ ਪੁਰਾਣੀ ਜੀ।
ਇਹ 60-70 ਸਾਲ ਪੁਰਾਣੀ ਹੋਊਗੀ।
ਹਾਂ ਜੀ ਹਾਂ ਜੀ, ਉਦੋਂ ਬਾਅਦ ਆਰੀ ਵਾਲੀਆਂ ਆਏ ਜੀ।
ਉਦੋਂ ਬਾਅਦ ਆਰੀ ਵਾਲੀਆਂ ਆਈਆਂ। ਤੇ ਆਹ ਬਾਪੂ ਜੀ ਇਹ ਕੀ ਹੈ?
ਹਾਂ ਹਾਂ, ਇਹ ਆਹ ਚੀਜ਼ ਹੈ ਜੀ ਦੀਪਟ ਸਾਡੇ ਜਦੋਂ ਜਦੋਂ ਹਾਂ ਜਦੋਂ ਆਹ ਲੱਗੀ ਹੋਈ ਹੈ ਜੀ, ਇਹ ਦੇਖੋ, ਆਹ ਦੇਖੋ।
ਅੱਛਾ, ਐਦਾਂ ਲਾਉਣ, ਇਹ ਐਦਾਂ ਲੱਗ ਜਾਂਦੇ ਜੀ।
ਜਦੋਂ ਆਪਣੇ ਲਾਈਟ ਹੈ ਨਹੀਂ ਸੀ ਉਦੋਂ ਕੱਚੇ ਘਰਾਂ ਦੇ ਵਿੱਚ ਨਾ ਪੱਕੇ ਥੰਮਲੇ ਹੁੰਦੇ, ਉਹਨਾਂ ਦੇ ਵਿੱਚ ਦੇ ਦਿੰਦੇ ਅੱਗ ਉੱਗ ਲੱਗਣ ਤੋਂ ਪਹਿਲਾਂ।
ਹੂੰ, ਹਾਂਜੀ, ਪਹਿਲਾਂ ਹੀ ਦੇ ਦਿੰਦੇ ਬਣਾਉਣ ਲੱਗੇ ਜੀ।
ਹਾਂ, ਪਹਿਲਾਂ ਬਣਾਉਣ ਵੇਲੇ ਦੇ ਦਿੰਦੇ ਜੀ ਇਹ। ਆਹ ਦੇਖੋ, ਤਾਂ ਹੀ ਬੱਚੇ ਦਿੱਤੀ ਵੀ ਕੋਈ ਦੇ ਕੇ ਗਿਆ। ਉਦੋਂ ਬਾਅਦ ਇਹ ਤੇ ਦੀਵਾ ਧਰਦੇ ਜੀ, ਅੱਗ ਵਗੈਰਾ ਨਾ ਲੱਗੇ ਜਾਂ ਹੋਰ, ਮਤਲਬ ਕਿ ਸਾਰੇ ਸਵਾਦ 'ਚ ਚਾਨਣ ਹੁੰਦਾ ਕਮਰੇ 'ਚ, ਸਵਾਤਾਂ ਹੁੰਦੀਆਂ ਸੀ।
ਜੀ। ਹੂੰ, ਸਾਰੀ ਸਵਾਤਾ ਹੋ ਜਾਂਦੀ। ਆਹ ਤੁਹਾਨੂੰ ਪਤਾ ਹੀ ਜੀ ਆਪਣੇ ਗੜਾਸੇ ਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ
ਤੇ ਇੱਧਰ ਇਹਨਾਂ ਨੂੰ ਕੀ ਕਹਿੰਦੇ ਜੀ? ਆਹ ਤਾਂ ਗੜਾਸੇ ਆ ਗਏ ਬਾਪੂ, ਇਹਨਾਂ ਨੂੰ ਕੀ ਕਹਿੰਦੇ ਰਹੇ?
ਹਾਂ, ਇਹ ਟਾਕੂ ਹੈ ਜੀ। ਹਾਂ ਹਾਂ, ਇਹ ਟਾਂਗੀ ਜੀ।
ਆ ਇਹਨੂੰ ਟਕੂਆ ਕਹਿੰਦੇ ਆ। ਇਹ ਟਾਂਗੀ ਆ, ਮੰਨ ਜਿਹੜੇ ਹੁਣ ਬੱਕਰੀਆਂ ਵਾਲੇ ਲਈ ਫਿਰਦੇ ਹੁੰਦੇ ਆ।
ਹਾਂ ਹਾਂ, ਹਾਂਜੀ ਹਾਂਜੀ, ਟਾਂਗੀ।
ਤੇ ਆਹ ਬਾਪੂ ਕੀ ਆ? ਆਹ
ਇਹ ਜਿੰਦੇ ਜੀ, ਲਹਾਰੀ ਜਿੰਦੇ, ਹੱਥਾਂ ਨਾਲ ਬਣਾਇਆ ਲੋਕਾਂ ਨੇ ਜੀ ਇਹ।
ਇਹ ਲਹਾਰੀ ਜਿੰਦੇ ਆ।
ਹਜੇ ਵੀ ਉਵੇਂ ਕੰਮ ਕਰ ਰਿਹਾ ਜੀ ਇਹ।
ਅੱਛਾ, ਕੰਮ ਕਰਦੇ ਆ।
ਹਾਂ ਹਾਂ ਜੀ, ਪੂਰਾ ਪੂਰਾ ਟਾਈਟ ਆ ਜੀ, ਕੋਈ ਢਿੱਲ ਨਹੀਂ।
ਹੂੰ,
ਇਹਨੂੰ ਢਿੱਲਾ ਕਰੋ, ਪੂਰਾ ਟਾਈਮ ਮਤਲਬ ਕਿ ਹੱਥਾਂ ਨਾਲ ਬਣਾਇਆ ਹੋਇਆ, ਦੇਖੋ ਕਿਤੇ ਕਿਤੇ।
ਉਹ ਪੂਰਾ ਟਾਈਮ ਉਹ ਕਿ ਆਹੀ ਬਲਾ ਪੁਰਾਣਾ ਲੈ।
ਹਾਂ, ਇਹ ਵੀ ਜਿੰਦਾ ਜੀ।
ਇਹ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਹੋਣਾ ਬਾਪੂ?
ਹਾਂ, ਇਹ ਨਹੀਂ ਪਤਾ ਜੀ ਕੋਈ ਐਂ ਬਸ।
ਅੰਦਾਜ਼ਾ ਨਹੀਂ ਹੈਗਾ, ਅੰਦਾਜ਼ਾ ਨਹੀਂ ਹੈਗਾ।
ਹਾਂ, ਅਸੀਂ ਰਾਜਸਥਾਨ ਚ ਮਿਊਜ਼ੀਅਮ ਤੋਂ ਲਿਆਏ ਸੀ ਜੀ, ਇਹ 900 ਦਿੱਤਾ ਸੀ ਇਹ।
ਅੱਛਾ, ਆਹ 900 ਰੁਪਏ ਦਾ
ਹਾਂਜੀ, ਮਿਊਜ਼ੀਅਮ ਹੈ ਕੋਈ ਇਹ।
ਜੀ। ਆਹ ਆਪਣਾ ਜੀ ਟਾਈਮ ਪੀਸ ਕਿੰਨ
ਹਾਂਜੀ, ਇਹ 1970-72 ਜੀ ਸਾਡੇ ਪਿੰਡ ਦੀ ਸੀ ਇਹ। ਇੱਕ ਟਾਈਮ ਪੀਸ ਲੱਗਿਆ ਹੁੰਦਾ ਸਾਡੇ ਪਿੰਡ 'ਚ,
ਇਹ ਆਪਣੇ ਪਿੰਡ 'ਚ ਬੁਰਜ ਗਿੱਲ ਦੇ ਵਿੱਚ ਇੱਕ ਹੀ ਟਾਈਮ ਪੀਸ ਲੱਗੇ ਸੀ।
ਇੱਕ ਟਾਈਮ ਪੀਸ ਹੁੰਦਾ ਧਰਮਸ਼ਾਲਾ ਦੇ ਕਮਰੇ 'ਚ।
ਹਾਂ, ਤੇ ਸਾਰਾ ਪਿੰਡ ਦੇਖਣ ਜਾਂਦਾ ਹੋਊਗਾ ਮੈਨੂੰ ਲੱਗਦਾ।
ਹਾਂ, ਇਹ ਇੱਥੇ ਇਹਨੂੰ, ਹਾਂ, ਇਹਨੂੰ ਚਾਬੀਆਂ ਦਿੰਦੇ, ਮੀਰਾ ਟਾਈਮ ਦੱਸਦਾ ਵੀ ਤੁਹਾਡਾ ਟਾਈਮ ਆ, ਫਿਰ ਇੱਥੋਂ ਟਾਈਮ ਦੇਖ ਕੇ ਫਿਰ ਜਾ ਕੇ ਪਾਣੀ ਵੱਢਦੇ, ਫਿਰ ਦੂਜਾ ਬੰਦਾ ਫਿਰ ਟਾਈਮ ਦੇਖ ਕੇ ਜਾਂਦਾ ਜੀ।
ਹਾਂਜੀ ਜੀ। ਮਤਲਬ ਧਰਮਸ਼ਾਲਾ 'ਚ ਲੱਗਿਆ ਹੁੰਦਾ ਸੀ, ਉਹ ਟਾਈਮ ਦੱਸਦਾ ਸੀ ਵੀ ਤੁਹਾਡੇ ਇੰਨੇ ਵਜੇ ਬਾਰੀ ਆ।
ਹਾਂ ਜੀ, ਹਾਂ, ਪਹਿਲੇ ਜਾ ਕੇ ਬੈਠ ਜਾਂਦੇ ਸੀ ਵੀ ਆਹ ਟਾਈਮ ਤੇ ਵਾਰੀ ਹੋ, ਫਿਰ ਦੇਖ ਕੇ।
ਹਾਂ, ਆਹ ਟਾਈਮ ਤੇ ਬਾਰੀ ਆ।
ਉਦੋਂ ਘੜੀ ਕਹਿੰਦੇ ਨਹੀਂ ਪਿੰਡ 'ਚ, ਫੌਜੀ ਫੌਜੀ ਮਗਰੋਂ ਲੈ ਕੇ ਆਇਆ, ਉਦੋਂ ਹੈ ਨਹੀਂ ਸੀ ਘੜੀ ਕੋਈ।
ਹਾਂ ਹਾਂਜੀ। ਤੇ ਆਹ ਆਪਣਾ ਆ ਗਿਆ ਚਾਬੀ ਵਾਲਾ।
ਹਾਂ, ਇਹ ਟੈਲੀਗ੍ਰਾਮ ਜੀ, ਆਹ ਟੈਲੀ ਆਪਣੇ ਫੋਟੋ ਹੈਗੀ ਜੀ, ਗ੍ਰਾਮੋਫੋਨ 1942 ਚ ਆਈ ਜੀ, ਸਾਡੇ ਬਜ਼ੁਰਗ ਹੀ ਲੈ ਕੇ ਆਏ ਸੀ। ਫੌਜ 'ਚ ਸੀ ਉਹ, ਫੌਜ 'ਚ ਸੀ ਉਹ।
ਇਹ ਆਪਣੇ ਠੀਕ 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 ਹੈ।
ਹੁਣ ਫੰਨ ਫੋਨ ਟੁੱਟ ਗਿਆ ਜੀ ਇਹਨਾਂ ਦਾ।
ਹਾਂਜੀ।
ਇਹ ਰਿਕਾਰਡ ਪਿਆ ਪੁਰਾਣੇ, ਇਹ ਵੀ ਕੋਈ ਗਿਆ ਸੀ।
ਇਹ ਫਿਰ ਤੁਸੀਂ ਤਾਂ ਸੁਣੇ ਹੋਣਗੇ ਚੱਲਦੇ।
ਨਹੀਂ ਜੀ, ਮੈਂ ਇਹ ਨਹੀਂ ਸੁਣਦੇ, ਇਹ ਤੋਂ ਬਾਅਦ ਵਾਲੀਆਂ ਸੁਣੀਆਂ। ਇਹਨਾਂ 'ਚ ਮੈਂ ਇੱਕ ਨਹੀਂ ਸੀ ਇਹਦਾ, ਇੱਥੇ ਨਾ ਹੈੱਡ ਟੁੱਟ ਗਿਆ ਦਾ, ਇਹਨੂੰ ਐ ਗੁਣ ਗੁਣ ਆਉਂਦੀ ਸੀ, ਇਹ ਆਵਾਜ਼ ਮਾੜੀ ਮਾੜੀ ਨਾ ਸੁਣਨੀ ਪੈਂਦੀ ਸੀ।
ਹਾਂਜੀ। ਮਤਲਬ ਸੁਣਨੀ ਪੈਂਦੀ, ਧਿਆਨ ਲਾ ਕੇ ਸੁਣਨੀ ਪੈਂਦੀ।
ਹਾਂ, ਉਹ ਸਪੀਕਰ ਵਾਲਾ ਕੰਮ ਨਹੀਂ ਸੀ ਇਹਦੇ 'ਚ, ਉਹ ਮੈਗਨੇਟ ਹੈ ਨਹੀਂ ਸੀਗਾ, ਬਾਅਦ ਸ਼ੁਰੂ ਹੋਇਆ ਜੀ ਉਹ।
ਹਾਂ, ਮੈਗਨੇਟ ਹੈ ਨਹੀਂ। ਤੇ ਆਹ ਬਾਪੂ ਬੱਠਲ ਆ ਜਿਹੜਾ, ਕਿੰਨਾ ਟਾਈਮ ਪੁਰਾਣਾ ਹੋਊਗਾ?
ਇਹ ਬੱਠਲ ਜੀ ਹੈਗਾ 1940-42 ਦਾ। ਹਾਂ, ਸਾਡੇ ਪਰਿਵਾਰ 'ਚ, ਹਾਂ, ਸਾਡੇ ਤਾਏ ਦੀਆਂ ਲੜਕੀਆਂ ਸੀ, ਉਹਨਾਂ ਦੀ ਉਮਰ ਹੈਗੀ ਆ ਹੁਣ 85।
1940 42 ਦਾ। ਇਹ ਤਾਂ ਨਰੋਏ ਹੀ ਬਹੁਤ ਆ, ਜਿੰਨਾ ਮਨ ਲੱਗਦਾ ਹੁਣ ਭਾਰ ਚੱਕਦੀਆਂ ਬੁੜੀਆਂ।
ਹਾਂ, ਇਹਦੇ 'ਚ ਇਹ ਤਾਨੀ ਦੰਦ ਨਾਲ ਜੁੜਿਆ ਵਾ ਜੀ ਇਹ।
ਅੱਛਾ।
ਇਹਦੇ 'ਚ ਨਾ ਜਿਹੜੇ ਆਹ ਜਦੋਂ ਪਾਣ ਕਰਦੇ, ਕੱਪੜਾ ਤਿਆਰ ਕਰਦੇ ਬੁਣਨ ਨੂੰ, ਇਹਦੇ ਵਿੱਚ ਧਰ ਕੇ ਪਾਣ ਲਾ ਕੇ ਫਿਰ ਮਤਲਬ ਕਿ ਉਹ ਕੁੱਚ ਅੱਗੇ ਦਿਖਾਉਣਾ ਤੁਹਾਨੂੰ, ਕੁੱਚਾਂ ਨਾਲ ਤਿਆਰ ਕਰਦੇ ਆ ਜੀ ਇਹ, ਹੈਂ, ਪਾਣ ਵਾਸਤੇ ਹੁੰਦੇ ਸੀ ਬੱਠਲੇ।
ਹਾਂਜੀ। ਹੂੰ ਹੂੰ ਮਤਲਬ ਬੱਠਲ ਤਾਂ ਹੀ ਕਹਿੰਦਾ ਵੀ ਬੱਠਲ ਬਹੁਤ ਪੁਰਾਣਾ ਹੈ। ਤੇ ਆ 1968 ਦੀ ਪ੍ਰੈਸ ਆ ਕੋਲੇ ਵਾਲੀ।
ਹਾਂਜੀ, ਠਾੜ ਦੀ ਹੈ ਜੀ। ਹਾਂਜੀ, ਆਹ ਵੀ ਆਪਣੇ ਘਰਾਂ 'ਚ ਤਕੜਾ ਹੈ ਜੀ, ਇਹ ਵੀ ਹੁੰਦੀ ਆ, ਸੋਵੇਂ ਕੋਲੇ ਪਿਆ ਵਿੱਚੋਂ ਦੇਖੋ,
ਦਿਖਾ ਕੁਲਦੀਪ, ਕੋਲੇ ਵੀ ਹਜੇ ਉਵੇਂ ਹੀ ਰੱਖੀ ਬੈਠੇ ਆ।
ਕੋਲੇ ਉਵੇਂ ਪਿਆ ਜੀ, ਉਵੇਂ ਦੇ ਗਿਆ ਕੋ ਉਵੇਂ ਰੱਖਦੇ ਜੀ।
ਹਾਂ,
ਸਮਾਂ ਬਦਲ ਗਿਆ ਜੀ ਬਸ।
ਸਮਾਂ ਬਦਲ ਗਿਆ ਜੀ, ਸਮਾਂ ਬਦਲ ਗਿਆ ਜੀ।
ਹਾਂ, ਆਪਣੇ ਘਰਾਂ 'ਚ, ਤਕੜੇ ਘਰਾਂ 'ਚ ਨਾ, ਜਦੋਂ ਪਹਿਲਾਂ ਮਾੜੇ ਘਰਾਂ ਦਾ ਨਹੀਂ ਪਤਾ ਸੀ, ਪਰ ਤਕੜੇ ਘਰਾਂ 'ਚ ਆ ਗਿਆ ਸੀ ਜੀ ਕੋਲੇ।
ਹਾਂਜੀ। ਆ ਦੱਸ ਦਿਓ ਜੀ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ।
ਇਹ ਊਰੀਆਂ ਜੀ, ਊਰੀ ਜਦੋਂ ਇਹ ਹਾਂ, ਤਾਂ ਆਹ ਚੀਜ਼ ਜੀ, ਆਹ ਦੇਖੋ, ਇਹਨੂੰ ਅੱਟੀ ਬੋਲਦੇ ਸੀ।
ਇਹਦੇ ਤੇ ਆਪਣੇ ਨੇ ਗਲੋਟੇ ਹੁੰਦੇ ਸੀਗੇ। ਹਾਂ, ਅੱਟੀ ਬੋਲਦੇ। ਹਾਂ।
ਹਾਂ, ਇਹਦੇ ਨਾਲ ਤਿਆਰ ਹੁੰਦੀ ਸੀ ਜੀ ਇਹ ਆਪਣੇ ਇਹਦੇ ਨਾਲ। ਆਹ ਦੇਖੋ ਅੱਟੀ, ਇਹਨੂੰ ਕਹਿੰਦੇ ਟੇਰਨ।
ਐ ਬੈਠੀਆਂ ਬੁੜੀਆਂ ਐ ਜੇ ਕਰੀ ਜਾਂ।
ਹਾਂ, ਟੇਰਨ ਇਹ ਤੇ ਚੜਾ ਕੇ ਜੀ, ਇਹ ਤੇ ਅੱਟੀ, ਅੱਟੀ ਤੋਂ ਬਾਅਦ ਫਿਰ ਆਹ ਬਣਾਉਂਦੇ ਜੀ ਨਾਲਾਂ, ਨਾਲੇ ਤੋਂ ਬਣਾ ਫਿਰ ਇਹਦੇ ਵਿੱਚ ਪਾ ਕੇ ਜੀ ਫਿਰ ਕੱਪੜਾ ਇਹਦੇ ਨਾਲ, ਹਾਂ, ਤਾਣਾ ਤੇ ਪੇਟਾ ਪਾਉਂਦੇ ਵਿੱਚ ਇਹਦੇ।
ਹਾਂਜੀ। ਕੱਪੜਾ ਤਿਆਰ ਆ, ਐ ਕਦੇ ਉਧਰ ਨੂੰ ਕੱਢਦੀ, ਕਦੇ ਉਧਰ ਨੂੰ ਕੱਢਦੀ, ਕਦੇ ਉਧਰ ਨੂੰ ਕੱਢ, ਉਹ ਆਹ ਇਦਾਂ ਗਾਂਹ ਪਛਾਂ ਕਰੀ ਜਾਂਦੇ।
ਹਾਂਜੀ, ਹਾਂ, ਆਪਣੇ ਬਸ ਉਹ 20-25 ਸਾਲ ਪਹਿਲਾਂ ਰੁਲ ਗਿਆ ਸਾਰਾ ਕੁਝ ਜੀ ਇਹ।
ਰੋਲ ਗਿਆ ਜੀ, ਰੋਲ ਗਿਆ।
ਹਾਂ, ਇਹ ਬਟਨ ਲਾਉਣਾ ਜੀ, ਇਹ ਬਾਅਦ ਮਸ਼ੀਨੀ ਯੁੱਗ ਆ ਗਿਆ, ਬਟ ਟੱਚ ਬਟਨ ਲਾਉਣਾ ਸਿਸਟਮ ਸੀ ਜੀ ਇਹ।
ਆਹ ਬਾਪੂ ਕੀ ਆ? ਟੱਚ ਬਟਨ ਲਾਉਣ ਵਾਲਾ ਸਿਸਟਮ ਆ।
ਹਾਂ, ਇਹਦੇ, ਹਾਂ, ਹਾਂ,
ਇਹ ਵੀ ਹਜੇ ਚੱਲਦੀ ਹਾਲਤ 'ਚ ਹੀ ਆ।
ਚੱਲਦੀ ਹੈ ਜੀ, ਹਾਂਜੀ ਹਾਂਜੀ।
ਤੇ ਆਹ ਕੀ ਆ ਜੀ? ਇਹ ਬਲਾਕ।
ਇਹ ਬੇਲਣੇ ਜੀ, ਬੇਲਣੇ ਤੰਦ ਤਾਣੀ ਨਾਲ ਸੰਬੰਧਿਤ ਆ ਇਹ ਸਾਰੀਆਂ ਚੀਜ਼ਾਂ।
ਇਹ ਵੀ ਤੰਦ ਤਾਣੀ ਵਾਲਿਆਂ ਸਾ।
ਹਾਂ, ਜਦੋਂ ਆਪਾਂ ਕਲੱਚ ਦੱਬਦੇ ਹਾਂ, ਆਹ ਦੱਬਦੇ, ਇਹਨਾਂ ਨਾਲ ਫਿਰ ਵਿੱਥ ਪੈਂਦੀ, ਫਿਰ ਤਾਣੀ ਵਿੱਚ ਦੀ ਲੰਘਦੀ ਜੀ। ਉਹ ਬੇਲਣੇ ਜੀ ਇਹ ਪੰਖਾਂ।
ਤੇ ਆਹ ਬੱਟੇ ਜੀ,
ਹਾਂ, ਇਹ ਬੱਟੇ ਓਲਡ ਆ ਜੀ, ਪੁਰਾਣੇ ਆ ਇਹ ਵੀ।
ਇਹ ਵੀ ਪੁਰਾਣੇ, ਇਹਦਾ ਅੰਦਾਜ਼ਾ ਹੋਊਗਾ ਜੀ ਕਿੰਨੇ?
ਹਾਂ ਹਾਂ, ਅੰਦਾਜ਼ਾ ਕੋਈ ਆਗਰੇ ਦਾ ਬਣਿਆ, ਸਾਨੇ ਜੀ ਲਿਖਿਆ ਵਾ, ਉਹ ਆਗਰੇ ਦਾ, ਕੋਈ ਫਗਵਾੜੇ ਦਾ, ਇਸ ਤਰ੍ਹਾਂ ਬਣੇ ਹੋਏ ਜੀ ਇਹ।
ਇਹ ਇਸ ਤਰ੍ਹਾਂ ਬਣੇ ਹੋਏ ਆ ਦੇ।
ਹਾਂ, ਇਹ ਬਸੇਰੀ ਜੀ।
ਇਹ ਮੰਨ ਲਾ ਵੀ 5 ਕਿਲੋ ਜਿਹੜੀ ਕਹਿ ਦਿੰਦੇ ਆ।
ਹਾਂ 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 ਜੀ, 5 ਸੇਰ।
ਹਾਂ, 5 ਸੇਰ।
ਹਾਂ ਹਾਂ, ਇਹ ਤੇ ਲਿਖਿਆ ਹੋਇਆ ਹੈਗਾ ਜੀ, ਆਹ ਦੇਖੋ, ਆਹ ਦੇਖੋ, 5 ਸੇਰ ਜੀ।
ਆਹ
ਇਹ ਗੁੱਲਾ ਜੀ ਲੱਕੜਾਂ ਪਾੜਨ ਨੂੰ, ਜਦੋਂ ਵਿਆਹ ਸ਼ਾਦੀ 'ਚ ਨਾ ਆਪਣੇ ਮਿਸਤਰੀ ਨੂੰ ਘਰੇ ਸੱਦ ਕੇ ਲੈ ਕੇ ਜਾਂਦੇ, ਫਿਰ ਉਹ ਗੁੱਲੇ ਗੁੱਲੇ ਭਰ ਭਰ ਵੱਡੇ ਵੱਡੇ, ਫਿਰ ਲੱਕੜਾਂ ਪਾੜ ਕੇ ਆਉਂਦੇ ਜੀ।
ਘਰੇ ਸੱਦ ਕੇ ਲੈ ਕੇ, ਹਾਂ, ਲੱਕੜਾਂ ਪਾੜਦੇ।
ਹਾਂ ਹਾਂ, ਇਹ ਤੱਕੜ ਗਿਆ ਜੀ, ਇਹ ਬੱਟੇ ਆ।
ਆਹ ਪੁਰਾਣੀ ਤੱਕੜੀ ਆ, ਇਹ ਆਹ ਬੱਟੇ ਪਏ ਆ।
ਹਾਂ, ਛੋਟੇ ਛੋਟੇ, ਹਾਂ ਜੀ।
ਹਾਂ।
ਹੁਣ ਤਾਂ ਭੁੱਲ ਗਏ ਜਾਂ ਸਮੇਂ ਬਦਲ ਗਿਆ ਸਾਰਾ ਕੁਝ, ਹੋਰ ਹੀ ਕੁਝ ਹੋ ਗਿਆ ਜੀ ਬੜਾ।
ਸਮਾਂ ਬਦਲ ਗਿਆ ਤੇ ਜਿਨ੍ਹਾਂ ਨੇ ਦੇਖਣਾ ਤੇ ਬੁਰਜ ਗਿੱਲ ਆ ਕੇ ਤੁਸੀਂ ਆਪਦਾ ਦੇਖ ਸਕਦੇ ਆ।
ਹਾਂਜੀ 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 ਹਾਂਜੀ
ਜੇ ਕਿਸੇ ਵੀਰ ਭਰਾ ਕੋਲੇ ਕੋਈ ਪੁਰਾਣਾ ਸਮਾਨ ਪਿਆ ਏ, ਸਿੱਟਣਾ ਚਾਹੁੰਦਾ ਏ, ਸਿੱਟਿਓ ਨਾ, ਤੁਸੀਂ ਆ ਕੇ ਬਾਈ ਕੋਲੇ ਇਹਨਾਂ ਬਾਈ ਹੁਣਾਂ ਨੂੰ ਦੇ ਜਾਓ।
ਹਾਂਜੀ। ਹਾਂ, ਇੱਥੇ ਦੇ ਦਿਓ ਜੀ। ਹਾਂ
ਜੇ ਤੁਸੀਂ ਉਹਦੀ ਡਿਮਾਂਡ ਕਰਦੇ ਹੋਏ ਪੈਸੇ ਵੀ ਲੈਣੇ ਹੋਏ, ਬਾਈ ਕਹਿੰਦਾ ਪੈਸੇ ਵੀ ਲੈ ਜਾਓ ਭਲਾਂ ਦੀ।
ਹਾਂਜੀ, ਦੇ ਦਾਂਗੇ, ਵਧੀਆ ਚੀਜ਼ ਦੇ ਦਾਂਗੇ।
ਹਾਂ, ਪੈਸੇ ਵੀ ਦੇ ਦੂਗਾ ਬਾਈ, ਪਰ ਸਿੱਟਿਓ ਨਾ।
ਹਾਂ ਹਾਂ,
ਆਹ ਦਾ ਮੰਨ ਲਾ ਵੀ ਇਹ ਦਰੀਆਂ ਬੁਣਨ ਵਾਲੇ।
ਇਹ ਦਰੀ ਵਾਲਾ ਜੀ, ਦਰੀ ਵਾਲਾ ਹੱਥਾ।
ਹਾਂ ਹਾਂ,
ਹਾਂ, ਆਹ ਨਮਾਰ ਦੇਖੋ ਜੀ, ਹੱਥਾਂ ਨਾਲ ਬੁਣਿਆ।
ਇਹ ਮੰਨ ਲਾ ਜਿਹੜੀ ਛੋਟੀ ਹੁੰਦੀ ਸੀ।
ਹਾਂ, ਨਮਾਰ ਵੀ ਦੇਖੋ ਇਸ ਤਰ੍ਹਾਂ ਕਿੰਨੀ ਮਿਹਨਤ ਕੀਤੀ ਵਾ, ਰਸ ਬਣਿਆ ਵਾ ਨਮਾਰ ਦਾ ਹੈ, ਜਿਵੇਂ ਤਾਣੀ ਵਾਂਗੂ ਬੁਣੀ ਐ ਬੁਣੀ ਹੋਈ ਹੈ ਜੀ।
ਹਾਂ, ਤਾਂ ਤਾਣੀ ਵਾਂਗੂ ਬੁਣੀ ਵੀ ਆ।
ਹਾਂ, ਕਿੰਨੀ ਮਿਹਨਤ ਕਰਦੇ ਆ ਲੋਕ ਹੈ। ਹੁਣ ਤਾਂ ਸਿਸਟਮ ਹੀ ਸਾਰਾ ਬਾਹ ਕੁੜੀਆਂ ਨੇ ਤਾਂ ਜੀ ਆਪਣੇ, ਹੁਣ ਤਾਂ ਸਿਸਟਮ ਹੀ ਨਾ ਨਾ ਨਾ।
ਪਤਾ ਹੀ ਨਹੀਂ ਹੋਣਾ ਜੀ, ਪਤਾ ਨਹੀਂ ਹੋਣਾ।
ਹਾਂ ਜੀ, ਆਹ ਉਵੇਂ ਪਿਆ ਕੱਪੜਾ ਜੀ, ਬੱਚਾ ਦੇਖੋ ਇਹੋ ਜਿਹੇ ਕੱਪੜੇ ਤਿਆਰ ਕਰਦੀਆਂ ਜੀ।
ਹਾਂ, ਇਹੋ ਜਿਹੇ ਕੱਪੜੇ ਤਿਆਰ ਕਰਦੇ ਖੱਦਰ ਦੇ, ਜਿਵੇਂ ਹੁਣ ਗਰਮੀ ਆ, ਹਾਂ, ਠੰਡੇ ਹੋ ਜਾਂਦੇ ਆ ਇਹ,
ਹਾਂ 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 ਹਾਂ, ਖੇਸ ਦੋੜੇ ਹੈ। ਹਾਂ ਹਾਂ, ਇਹ ਸੰਦੂਖਾਂ 'ਚ ਪਏ ਰਹਿ ਗਏ ਜੀ, ਹੁਣ ਵਰਤਣੋਂ ਹਟ ਗਏ, ਪੂਰੇ ਲੈਣ ਲੱਗ ਗਏ।
ਵਰਤਣੋਂ ਹੀ ਹਟ ਗਏ ਹੁਣ ਤਾਂ ਜੀ।
ਹਾਂ, ਸੰਦੂਖਾਂ।
ਆਹ ਆਪਣੀਆਂ ਪਈਆਂ ਲਾਟਣਾਂ ਪਈਆਂ ਜੀ।
ਹਾਂਜੀ, ਉਹ ਹਾਂ ਦੀਵਾ ਜੀ ਇਹ।
ਆਹ ਇਹ ਦੀਵਾ, ਇਹ ਇਧਰਲੇ ਪਾਸੇ ਮੇਰੀ ਜਿੰਨਾ ਵੀ ਮੰਨ ਲਾ ਵੀ ਮਧਾਣੀਆਂ, ਮੇਰੀ ਉਮਰ ਵਾਲੇ ਨੇ ਤਾਂ ਸਾਰਿਆਂ ਨੇ ਦੇਖਿਆ ਹੈਗਾ, ਆਪਣੀਆਂ ਦਾਦੀਆਂ ਮਾਵਾਂ ਰਿੜਕਦੀਆਂ, ਪਰ ਉਦੋਂ ਬਾਅਦ ਚ ਇਹ ਚੀਜ਼ਾਂ ਅਲੋਪ ਹੋ ਗਈਆਂ ਹੈਗੀਆਂ।
ਹਾਂਜੀ, ਮਧਾਣੀਆਂ। ਹਾਂਜੀ ਹਾਂਜੀ, ਰੁਲ ਗਈਆਂ ਜੀ, ਹੁਣ ਇੱਥੇ ਫੜਾ ਜਾਂਦੇ ਜੀ, ਰੁਲਦੀ ਫਿਰਦੀ ਆ ਨਾ, ਮੈਨੂੰ ਫੜਾ ਦਿੰਦੀ ਇੱਥੇ ਆ ਕੇ।
ਹਾਂ, ਤੇ ਆਹ ਬਾਪੂ ਕੀ ਕੰਮ ਆਉਂਦਾ ਸੀ?
ਇਹ ਤੁਰ ਜੀ ਕੱਪੜਾ ਵਲੇਟਣ ਵਾਸਤੇ, ਜਦੋਂ ਕੱਪੜਾ ਬੁਣਦੇ ਸੀ ਨਾ, ਹਾਂ ਹਾਂ, ਇੱਥੇ ਸਰੀਆ ਪਾ ਕੇ ਲੱਕੜ ਜੀ ਉਹਨੂੰ ਵਲੇਟੀ ਜਾਂਦੇ ਜੀ।
ਅੱਛਾ, ਜੇ ਮੰਨ ਲਾ ਵੀ ਮਗਰਲੇ ਪਾਸੇ ਐ ਲਪੇਟੀ ਜਾਂਦੇ ਸੀ। ਉਹ ਆਹ ਤਾਂ ਉੱਪਰ ਚਰਖੇ ਪਏ ਆ।
ਇਹ ਚਰਖੇ ਪਏ ਜੀ, ਜਦੋਂ ਕੋਈ ਆ ਜਾਂਦਾ ਸੀ ਮੋੜਦੇ ਨੇ ਵੀ ਸਾਰੇ ਬਥੇਰਾ ਥਾਂ ਆਪਣੇ ਕੋਲ ਟੰਗ ਦਿਆਂਗੇ ਜੀ।
ਹਾਂ, ਇਹ ਕੀ ਕਰਦੇ ਹੁੰਦੇ ਸੀ ਬਾਪੂ?
ਆਹ ਕੁੱਚ ਆ ਜਿਹੜਾ ਤਿਆਰ ਕਰਦੇ ਸੀ, ਇਹ ਤਾਣੀ ਤਿਆਰ ਕਰਦੇ ਸੀ, ਧਾਗਾ ਨਾ ਕਰੜਾ ਕਰਦੇ ਸੀ ਇਹਨੂੰ, ਉਹ ਬੱਠਲ ਧਰ ਕੇ ਤੇ ਇਹਨੂੰ ਮਾਵਾ ਕੱਢ ਕੇ ਕਣਕ ਦਾ ਬਰੀਕ ਮੈਦਾ, ਫਿਰ ਉਹਦੇ ਨਾਲ ਧਾਗਾ ਤਰ ਕੇ ਕਰੜਾ ਕਰਦੇ ਧਾਗੇ ਨੂੰ।
ਹਾਂਜੀ, ਹਾਂ, ਹਾਂਜੀ, ਹਾਂਜੀ। ਇਹਦੇ ਨਾਲ ਮਤਲਬ ਵੀ ਧਾਗਾ ਕਰਨਾ, ਇਹਦੇ ਨਾਲ ਧਾਗਾ ਕਰਨਾ ਕਰ, ਇਹ ਟੁੱਟੇ ਨਾ।
ਹਾਂਜੀ ਹਾਂਜੀ ਹਾਂਜੀ, ਹਾਂ ਵੀ ਟੁੱਟੇ ਨਾ।
ਤੇ ਆਹ ਕੀ ਹੈ ਜੀ?
ਹਾਂ ਹਾਂ, ਇਹਨੂੰ ਇਹ ਉਰੇ ਜੀ, ਇਹ ਮਤਲਬ ਕਿ ਜਦੋਂ ਤਾਣਾ ਤਣਦੇ ਸੀ, ਵੱਡੇ ਵੱਡੇ ਨੜਿਆਂ ਤੇ ਪਾ ਕੇ।
ਹਾਂਜੀ।
ਇਹ ਸਾਰਾ ਤਾਣੀ ਤੰਦ ਵਾਲਾ ਫੈਕਟਰੀ ਹੈ ਜੀ ਕਿਸਮ ਦੀ ਇਹ।
ਜੀ।
ਐ ਹੋ ਕੇ ਟੁੱਟ ਗਈ ਜੀ ਕੁੱਚਾ, ਦੇਖੋ ਐ ਸੜਦੇ ਲੋਕਾਂ ਨੇ, ਉਹ ਹਾਲਤ ਬਣ ਗਈ ਜਿਹੜੇ ਇੱਥੇ ਸਾਂਭ ਗਏ ਉਹਨਾਂ ਦੇ।
ਹਾਂ, ਤੇ ਇਹ ਆ ਹੋਊ ਕਿ ਕਾਹਦੀ ਬਣੀ ਵੀ ਇਹ?
ਇਹ ਜੀ ਪਿੰਡ 'ਚ ਕੋਈ ਕਬੀਲਾ ਸੀ ਨਾ ਬਣਾਉਣ ਵਾਲਾ।
ਅੱਛਾ।
ਹਾਂ, ਉਹ ਪਿੰਡ 'ਚ ਸਾਡੇ ਬਜ਼ੁਰਗ ਦੱਸਦੇ ਸੀ ਵੀ ਉਹ ਪਿੰਡ 'ਚ ਆਉਂਦੇ ਤੇ ਉਹ ਆ ਕੇ ਹੋਕਾ ਦਿੰਦੇ ਵੀ ਕੁੱਚ ਬਣਾਉਣਾ।
ਹਾਂਜੀ। ਵੀ ਜੇ ਕਿਸੇ ਨੇ ਬਣਾਉਣੀ ਆ।
ਇਹ ਕੋਈ ਜੜ ਸੀ ਕਿਸੇ ਦਰਖਤ ਦੀ।
ਦਰਖਤ ਦੀ ਜੜ ਹੀ ਲੱਗਦੀ, ਦਰਖਤ ਦੀ ਜੜ।
ਹਾਂ ਹਾਂਜੀ, ਦੇਖੋ ਕਿੰਨੀ ਮਿਹਨਤ ਕੀਤੀ ਵੀ ਆ ਹੈ ਤੇ ਕਿੰਨੇ ਕਿੰਨਾ ਸੋਹਣਾ ਮੜਾਈ ਕੀਤੀ ਹੈ ਜੀ, ਹੈ ਚੰਮ ਚੰਮ ਲਾ ਕੇ।
ਹੂੰ। ਤੇ ਕਿੰਨੀ ਸੋਹਣੀ ਬਣਾਈ ਵੀ ਉਸ ਟਾਈਮ ਤੇ। ਹਾਂ, ਮੈਂ ਕਹਿੰਦਾ ਨਸ਼ਾ ਕੀਤੀ ਪਈ ਹੈ ਜੀ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਮੰਨ ਲਾ ਵੀ ਹੁਣ ਦੀਆਂ ਮਸ਼ੀਨਾਂ ਨੂੰ ਪਹਿਲਾਂ ਵਾਲੇ ਬੰਦੇ ਮਾਤ ਪਾਉਂਦੇ ਸੀਗੇ।
ਹਾਂ, ਉਹ ਹੋਕਾ ਦਿੰਦੇ ਆ ਕੇ ਭਾਈ ਜਿਹਨੇ ਕੁੱਚ ਬਣਾਉਣਾ ਉਹ ਫਿਰ ਦੇ ਜਾਂਦੇ ਜਿਹੋ ਜਿਹਾ ਕੋਈ ਆਨੰਦ।
ਹਾਂ, ਇਧਰਲੇ ਪਾਸੇ ਆ ਜਾ ਕੁਲਦੀਪ, ਲੈ ਗੱਡਾ ਦਿਖਾ ਲੈ।
ਹਾਂਜੀ,
ਆਹਾ, ਕੀ ਗੱਡਾ ਹੈ ਕਿ ਕੀ ਕਹਿੰਦੇ?
ਨਹੀਂ ਇਹ ਗੱਡੀਆਂ ਵਾਲੇ ਦੀ ਗੱਡੀ ਆ ਜੀ।
ਅੱਛਾ, ਗੱਡੀਆਂ ਵਾਲਿਆਂ ਦੀ ਗੱਡੀ ਆ ਇਹ।
ਹਾਂਜੀ ਹਾਂ, ਜਿਹੜੇ ਆਪਣੇ ਕਬੀਲੇ,
ਤੇ ਆਹ ਦੇਖੋ ਕਿੰਨੀ ਸੋਹਣੀ ਇਹਦੇ ਤੇ ਕਢਾਈ ਕੀਤੀ ਹੋਈ ਆ।
ਹਾਂ ਜਿਹੜੇ ਕਬੀਲੇ ਆ ਨਾ ਆਪਣੇ ਗੱਡੀਆਂ ਵਾਲੇ, ਹੁਣ ਤਾਂ ਇਹ ਵੱਸ ਗਿਆ ਡੋਡੀ।
ਹਾਂਜੀ, ਬਸ ਗਿਆ ਜੀ ਹੁਣ ਤਾਂ ਪਿੰਡਾਂ ਦੇ ਵਿੱਚ। ਤੇ ਇਹ ਸਾਰਾ ਪਿੱਤਲ ਹੀ ਲੱਗਿਆ ਹੋਇਆ, ਪਿੱਤਲ ਦਾ ਪੱਤਰਾ ਲੱਗਿਆ ਵਿੱਚ ਆ ਘੁੰਗਰੂ ਘਾਂਗਰੂ ਆ ਜਿਹੜੇ ਸਾਰੇ।
ਹਾਂ, ਪਿੰਡਾਂ 'ਚ ਵੱਸ ਗਿਆ। ਹਾਂ ਜੀ, ਪਿੱਤਲ ਦਾ ਪੱਤਰਾ ਲੱਗਿਆ ਹੋਇਆ ਜੀ। ਹਜੇ ਸਾਨੂੰ ਇਹ ਗੱਡੀ ਵਾਲਾ ਦੱਸਣਾ, ਮੈਂ ਲੱਭਦਾ ਫਿਰਦਾ ਵੀ ਪੁਰਾਣਾ ਬੰਦਾ ਮਿਲ ਜੇ ਸਾਨੂੰ, ਇਹ ਦੱਸ ਦੇ ਵੀ ਕਿੱਥੋਂ ਦੀਆਂ ਬਣੀਆਂ, ਕਿੰਨੇ ਦੀਆਂ ਬਣੀਆਂ ਉਸ ਸਮੇਂ ਤੇ।
ਹਾਂਜੀ,
ਇਹ ਉਹਨਾਂ ਦੇ ਘਰ ਹੀ ਹੁੰਦਾ ਸੀ।
ਹਾਂ, ਵੀ ਆਪਾਂ ਗਾਂਹ ਹੋਰ ਦੱਸ ਸਕੀਏ।
ਹਾਂ, ਇਹ ਨਾਲ ਲਿਖ ਕੇ ਲਾਵਾਂਗੇ ਜੀ। ਇਹ ਗੰਗੂਆ ਕਸਬਾ ਕੋਈ ਹਰਿਆਣੇ 'ਚ, ਗੰਗੂਆ ਗੰਗੂਆ ਗੰਗੂਆ, ਹਾਂ ਉਹ ਕਸਬਾ ਆ ਗਿਆ ਹਿਸਾਰ ਦੇ ਨੇੜੇ, ਉਹ ਗੰਗੂਆ ਦੀਆਂ ਬਣੀਆਂ ਹੋਈਆਂ ਇਹ।
ਹਾਂ, ਨਾਲ ਗੰਗੂ ਦਾ ਗੰਗੂਆ ਗੰਗੂਆ। ਹੂੰ,
ਕਿਸੇ ਬੰਦੇ ਨੇ ਪੁਰਾਣੇ ਦੱਸਿਆ ਸੀ, ਕਹਿੰਦਾ ਵੀ ਉੱਥੇ ਬਣਦੀਆਂ ਸੀ।
ਠੀਕ ਠੀਕ।
ਉਹ ਸਮੇਂ ਦੇ 40-50 ਹਜ਼ਾਰ ਰੁਪਇਆ ਲੱਗਦਾ ਸੀ ਇਹਨਾਂ ਤੇ।
40-50 ਹਜ਼ਾਰ ਰੁਪਇਆ ਲੱਗ ਜਾਂਦਾ ਸੀ। ਆਹ ਦੇਖੋ, ਕਿਸੇ ਨੇ ਨਾ ਲਾ ਕੇ ਵੀ ਦੇਖਿਆ ਏ ਵੀ ਪਿੱਤਲ ਹੀ ਆ ਬਾਕੀ।
ਹਾਂ ਹਾਂਜੀ ਹਾਂਜੀ ਹਾਂਜੀ।
ਆਹ ਦੇਖੋ।
ਹਾਂ, ਪਿੱਤਲਾ ਬਹੁਤ ਵੇਲੇ ਜੀ, ਗੈਸਾਂ ਨਾਲ ਖਰਾਬ ਹੋ ਜਾਂਦਾ ਇਹ, ਜਦੋਂ ਗੈਸਾਂ ਪੈਂਦੀਆਂ ਨਾ ਉਹ ਖਰਾਬ ਹੋ ਜਾਂਦੀ ਹੈ।
ਹਾਂ ਹਾਂ, ਉਹ ਉਦੋਂ ਖਰਾਬ ਹੋ ਜਾਂਦਾ।
ਆਹ ਚੰਮ ਮੜਿਆ ਹੋਇਆ ਜੀ, ਚੰਮ ਆ ਸਾਰੇ ਜੀ ਥੱਲੇ।
ਆ ਲੈ ਵੇਖ ਲੈ, ਸਾਰਾ ਥੱਲੇ ਚੰਮ ਮੜਿਆ ਵਾ।
ਹਾਂ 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 ਹਾਂ,
ਮਤਲਬ ਵੀ ਉਸ ਟਾਈਮ ਵੀ ਪੂਰਾ ਨਰੋਈ ਬਣਾਈ ਹੋਈ ਆ ਇਹ।
ਕਿੱਡੇ ਲੋਕਾਂ ਦੇ ਦਿਲ ਸੀ ਜੀ, ਕੱਚੇ ਰਾਹ ਸੀ ਦੇਖੋ, ਹੈਂ ਟਿੱਬਿਆਂ ਦੇ ਵਿੱਚ ਦੀ ਕਿੰਨੇ ਥਾਂ ਘੁੰਮੀ ਹੋਣੀ ਜੀ ਇਹ।
ਹੂੰ, ਟਿੱਬਿਆਂ ਦੇ ਵਿੱਚ ਘੁੰਮੀ ਹੋਣੀ ਆ ਜੀ, ਪਤਾ ਨਹੀਂ ਕਿੰਨੀਆਂ ਕਿ ਬਾਟਾਂ ਇਹਨੇ ਤੈਅ ਕੀਤੀਆਂ ਹੋਣੀਆਂ।
ਹਾਂ ਹਾਂ, ਇਹਨਾਂ ਦੇ ਕੋਈ ਦੇਵੀ ਦੇਵਤਾ ਨਾਲ ਹੀ ਹੈ ਜੀ ਇਹ ਫੋਟੋ ਉਦੋਂ ਦੀ।
ਹਾਂ, ਇਹ ਉਦੋਂ ਪਹਿਲਾਂ ਤੋਂ ਹੀ ਲੱਗੀ ਹੋਈ ਹੈ।
ਹਾਂ ਜੀ, ਪਹਿਲਾਂ ਦੀ ਲੱਗੀ ਹੈ ਜੀ ਨਾਲ ਹੀ।
ਮਾੜਾ ਦਿਖਾ ਕੁਲਦੀਪ ਲੈ, ਕੋਈ ਗੱਡੀਆਂ ਵਾਲਾ ਵੀਰ ਭਰਾ ਕਿਸੇ ਨੇ ਵੀਡੀਓ ਦੇਖੀ ਤਾਂ ਉਹਦਾ ਕੋਈ ਦੇਵੀ ਦੇਵਤਾ ਇਹਦੇ ਬਾਰੇ ਲਾਜ਼ਮੀ ਜਾਣਕਾਰੀ ਦਿਓ, ਦੱਸਿਓ ਕਿਹੜਾ ਬਾਬਾ ਹੈ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਿਓ, ਤੇ ਆਪਾਂ ਜਿਹੜਾ ਬਾਈ ਨੂੰ ਦੱਸ ਸਕੀਏ ਵੀ ਕਿੱਥੋਂ ਦੀ ਮੰਨ ਲਾ ਗੱਡਾ ਬਣੇ, ਇਹ ਵੀ ਦੱਸ ਦਿਓ ਤੇ ਜਾਣਕਾਰੀ ਦਿਓ।
ਹਾਂ ਹਾਂ ਹਾਂ, ਇਹਦੇ ਬਾਰੇ ਜਾਣਕਾਰੀ ਕੇ ਦੇ ਕੇ ਜਾਵੇ ਸਾਨੂੰ ਕੋਈ। ਹਾਂ ਹਾਂਜੀ, ਹਾਂ ਸਾਨੂੰ ਜਾਣਕਾਰੀ ਦੇਵੇ ਕੋਈ ਹੈਗਾ ਤਾਂ।
ਤੇ ਆਹ ਬਾਬੂ।
ਇਹ ਜੀ ਘੜਾ ਜਿਹੜੇ ਪੁਰਾਣੇ ਸਮੇਂ 'ਚ ਰੱਖਦੇ ਸੀ, ਉਹ ਅਸੀਂ ਪਾਣੀ ਪੀਣਾ ਭਰਿਆ, ਹੁਣ ਪੀ ਲੈਂਦੇ ਜੀ ਇਹਨਾਂ।
ਹੂੰ, ਅੱਛਾ, ਹੁਣ ਤੁਸੀਂ ਵਰਤਦੇ ਆ?
ਹਾਂ ਹਾਂ ਹਾਂਜੀ, ਵਰਤਦੇ ਹਾਂ, ਵਰਤਦੇ ਹਾਂ ਜੀ, ਪਾਣੀ ਚਾਲੂ ਹੈ ਇਹ।
ਹਾਂ, ਪਾਣੀ ਚੱਲ।
ਇਹ ਥੋੜ੍ਹਾ ਜਿਹਾ ਹਾਂ ਗਰਮੀ ਕਰਕੇ ਠਰ ਜਾਂਦਾ, ਗਰਮ ਹੋ ਜਾਂਦਾ ਹੁਣ ਥੋੜ੍ਹਾ ਜਿਹਾ।
ਹਾਂਜੀ, ਤੇ ਇਧਰਲੇ ਪਾਸੇ ਆਹ ਦੇਖੋ ਲੈ, ਇਹ ਕੁਰਸੀਆਂ ਏ, ਜਿਵੇਂ ਹੁਣ ਆਮ ਆਪਾਂ ਵੱਡਿਆਂ ਘਰਾਂ 'ਚੋਂ ਦੇਖਦੇ ਆ।
ਹਾਂ, ਇਹ ਕੁਰਸੀਆਂ ਜੀ। ਹਾਂਜੀ ਹਾਂ, ਇਹ ਜੈਲਦਾਰਾਂ ਕਿੰਨੀ ਜੀ, ਜੋ ਉਦੋਂ ਤਕੜੇ ਨੰਬਰਦਾਰਾਂ ਦੇ ਘਰਾਂ 'ਚ ਹੁੰਦੀਆਂ ਸੀ। ਬਹਿ ਜਾਓ।
ਇਹ ਉਦੋਂ ਇਹ ਮੰਨ ਲਾ ਵੀ ਜਿਹੜੇ ਬਾਹਲੇ ਵੱਡੇ ਘਰ ਹੁੰਦੇ ਸੀ, ਇਹ ਉਹਨਾਂ 'ਚ ਹੁੰਦੀਆਂ ਸੀ।
ਹਾਂ, ਅਮੀਰ ਘਰ ਜਿਹੜੇ ਹੁੰਦੇ ਸੀ ਉਹਨਾਂ ਦੇ ਹੁੰਦੀਆਂ ਸੀ। ਹਾਂਜੀ ਹਾਂਜੀ, ਅਹਿਲਕਾਰ, ਨੰਬਰਕਾਰ, ਅੰਗਰੇਜ਼ ਬੈਠੇ ਹੋਏ ਇਹਨਾਂ ਤੇ।
ਬੈਠ ਕੇ ਦੇਖਦੇ ਹੱਲੇ ਸਵਾਦ ਹੀ ਬੜਾ ਆਉਂਦਾ ਇਹਦਾ ਬੈਠਣ ਦਾ, ਹਨਾ?
ਹਾਂਜੀ, ਆਰਾਮ ਕੁਰਸੀ ਬੋਲਦੀ ਹੈ ਜੀ, ਆਰਾਮ।
ਆਰਾਮ ਕੁਰਸੀ।
ਹਾਂਜੀ, ਅਖਬਾਰ ਅਖਬਾਰ ਪੜ੍ਹਨਾ, ਧੁੱਪੇ ਬਹਿਣਾ ਕਿਤੇ।
ਹਾਂ, ਆਮ ਦੇਖਿਆ ਆਪਾਂ, ਹਾਂ, ਆਮ ਦੇਖਿਆ ਆਪਾਂ ਕਈ ਵਾਰੀ ਐ ਬੈਠੇ ਹੁੰਦੇ, ਉਹ ਐ ਜੇ ਕਰੀ ਜਾਂਦੇ ਆ, ਪਰ ਜਿਹੜਾ ਇਹ ਤੇ ਬਹਿਣ ਦਾ ਸਵਾਦ ਹੈ ਨਾ, ਇਹਦਾ ਨਜ਼ਾਰਾ ਅੱਡ ਆ
ਹਾਂਜੀ ਹਾਂਜੀ ਹਾਂਜੀ, ਇਹਦਾ ਨਜ਼ਾਰਾ ਹੀ ਅੱਡ ਹੈ ਜੀ ਇਹਦਾ। ਹਾਂ, ਇਹ ਰੁਲਦੀਆਂ ਖੁੱਲਦੀਆਂ ਪਈਆਂ ਸੀ, ਇਹ ਟੁੱਟ ਗਈਆਂ ਸੀ, ਇਹ ਸਾਰੀ ਰਿਪੇਅਰ ਕਰਕੇ ਮੈਂ ਤਿਆਰ ਕਰਕੇ ਇੱਥੇ ਲਾਈਆਂ ਜੀ ਦੇਖਣ ਵਾਸਤੇ।
ਦੇਖਣ ਵਾਸਤੇ।
ਹਾਂਜੀ ਹਾਂਜੀ
ਕਿਤੇ ਐ ਸ਼ਾਮ ਨੂੰ ਉੱਥੇ ਬਾਹਰ ਕੱਢ ਕੇ ਬਹਿੰਦੇ ਹੋ।
ਹਾਂਜੀ, ਇੱਥੇ ਆਏ ਬਾਹਰ ਕੱਢ ਕੇ ਮੂਵੀਆਂ ਬਣਾ ਕੇ ਲੱਗੇ ਜਾਂਦੇ ਲੋਕ ਜੀ, ਸਾਰਾ ਦਿਨ ਮਤਲਬ ਕਿ ਆਪਦਾ ਸ਼ੌਕ ਪੂਰਾ ਕਰਦੇ ਆ।
ਹਾਂ, ਸ਼ੌਂਕ ਪੂਰਾ ਕਰਦੇ ਆ।
ਹਾਂਜੀ ਹਾਂਜੀ
ਦਰਸ਼ਕੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।
ਹਾਂਜੀ
ਜੇ ਕਿਸੇ ਕੋਲ ਐਦਾਂ ਦਾ ਕੋਈ ਪੁਰਾਣਾ ਸਮਾਨ ਸਿੱਟਿਓ ਨਾ, ਬਾਪੂ ਜੀ ਹੁਣਾਂ ਕੋਲੇ ਦੇ ਜਿਓ। ਜੇ ਬਾਈ ਹੁਣੀ ਕਹਿੰਦੇ ਵੀ ਉਹਦੀ ਕੀਮਤ ਜਿਹੇ ਜੀ ਵੀ ਹੋਈ, ਉਹੇ ਜੀ ਕੀਮਤ ਦੇ ਕੇ ਤੁਹਾਨੂੰ ਉਹ ਸਮਾਨ ਲਿਆ ਜਾਊਗਾ। ਤੇ ਜੇ ਕਿਸੇ ਨੇ ਮੰਨ ਲਾ ਵੀ ਇਹ ਇਦਾਂ ਦਾ ਪੁਰਾਣਾ ਸਮਾਨ ਦੇਖਣ ਵੀ ਆਉਣਾ ਹੈ, ਕੋਈ ਇਹਦੀ ਟਿਕਟ ਨਹੀਂ, ਕੋਈ ਪੈਸਾ ਧੇਲਾ ਤੁਹਾਡੇ ਤੋਂ ਕੁਛ ਨਹੀਂ ਲਿਆ ਜਾਊਗਾ। ਹਾਲਾਂਕਿ ਇੱਥੇ ਆਇਆਂ ਦੇ ਤੁਹਾਡੀ ਸੇਵਾ ਹੈ ਜਿਹੜੀ, ਚਾਹ ਪਾਣੀ ਲਾਜ਼ਮੀ ਤੁਹਾਨੂੰ ਪਿਆ ਕੇ ਬਾਈ ਜੀ ਹੁਣੀ ਤੋਰਨਗੇ। ਤੇ ਬਾਈ ਜੀ ਆਪਣਾ ਇੱਕ ਪਿੰਡ ਦਾ ਤੇ ਇੱਕ ਵਾਰੀ ਆਪਦਾ ਫੋਨ ਨੰਬਰ ਬੋਲ ਦਿਓ। ਕਿੱਥੇ
ਹਾਂਜੀ, ਇਹ ਪਿੰਡ ਸਾਡਾ ਜੀ ਬੁਰਜ ਗਿੱਲ ਆ।
ਇਹ ਕਿਹੜੇ ਰੋਡ ਤੇ ਰਹਿ ਜਾਂਦਾ ਜੀ?
ਇਹ ਰਾਮਪੁਰੇ ਤੋਂ ਸਲਾਦਪੁਰਾ ਰੋਡ ਤੇ ਰਹਿ ਜਾਂਦੇ ਜੀ। ਰਾਮਪੁਰੇ ਤੋਂ ਹੈਗਾ ਜੀ ਇਹ 16 ਕਿਲੋਮੀਟਰ।
ਰਾਮਪੁਰੇ ਵੱਲੋਂ ਆਉਣੇ ਆ ਜੀ 16 ਕਿਲੋਮੀਟਰ ਤੋਂ ਆਉਣਾ ਪੈਣਾ,
ਸਲਾਦਪੁਰੇ ਵੱਲੋਂ ਆਉਣਾ ਜੀ ਇੱਧਰੋਂ 9 ਕਿਲੋਮੀਟਰ।
ਇਧਰੋਂ ਤੁਹਾਨੂੰ 9 ਕਿਲੋਮੀਟਰ ਆਉਣਾ ਪੈਣਾ।
ਹਾਂਜੀ ਹਾਂਜੀ, ਪਿੰਡ ਸਾਡਾ ਬੁਰਜ ਗਿੱਲ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਪਿੰਡ ਬੁਰਜ ਗਿੱਲ ਆ, ਤਹਿਸੀਲ ਫੂਲ ਆ ਜੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂ, ਨੰਬਰ ਸਾਡਾ ਹੈਗਾ 98727 29360,
29 ਤੇ ਇੱਕ ਵਾਰੀ ਹੋਰ ਬੋਲ ਦਿਓ।
98727 29360, ਸਵਰਨ ਸਿੰਘ ਸ਼ੇਰਗਿੱਲ।
ਸਵਰਨ ਸਿੰਘ ਨਾਂ ਜੀ, ਸ਼ੇਰ ਗਿੱਲ।
ਹਾਂਜੀ,
ਤੇ ਪਿੰਡ ਦੇ ਮੌਜੂਦਾ ਸਰਪੰਚ ਹੈ ਜੀ, ਸਾਬਕਾ ਸਰਪੰਚ ਆ ਜੀ ਇਸ ਵਕਤ।
ਨਹੀਂ ਜੀ, ਸਾਬਕਾ ਸਰਪੰਚ ਆ ਜੀ।
ਬਾਈ ਜੀ ਹੁਣੀ ਥੋਥੋਂ ਇੱਥੇ ਕੋਈ ਟਿਕਟ ਨਹੀਂ ਲੈਣੀ, ਕੁਛ ਨਹੀਂ ਲੈਣੀ। ਚਾਹੇ ਤੁਸੀਂ ਇੱਥੇ ਫੋਟੋ ਸ਼ੂਟ ਕਰ ਲਓ, ਚਾਹੇ ਤੁਸੀਂ ਵੀਡੀਓ ਸ਼ੂਟ ਕਰ ਲਓ, ਚਾਹੇ ਉੱਦਾਂ ਤੁਸੀਂ ਸ਼ੌਂਕੀਆ ਤੌਰ ਤੇ ਪੁਰਾਣਾ ਸਮਾਨ ਆਪਦੇ ਬੱਚਿਆਂ ਨੂੰ ਦਿਖਾਉਣਾ ਚਾਹੁੰਦੇ ਆ ਤਾਂ ਲਾਜ਼ਮੀ ਇੱਕ ਵਾਰ ਤੁਸੀਂ ਇੱਥੇ ਆ ਕੇ ਵਿਜ਼ਿਟ ਲਾਜ਼ਮੀ ਕਰੋ ਤੇ ਆਪਾਂ ਆਪਣੇ ਬੱਚਿਆਂ ਨੂੰ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਏ ਅਲੋਪ ਹੋ ਚੁੱਕੀਆਂ ਦਿਖਾ ਸਕੀਏ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਲਾਜ਼ਮੀ ਕਰ ਦਿਓ ਤੇ ਆਪਣੇ ਬੱਚਿਆਂ ਨੂੰ ਲਾਜ਼ਮੀ ਦਿਖਾ ਦਿਓ ਇਹ ਚੀਜ਼ਾਂ। ਧੰਨਵਾਦ ਬਾਪੂ ਜੀ।
ਸ਼ੁਕਰੀਆ ਜੀ, ਧੰਨਵਾਦ।